ਇਹ 11:25-26 'ਤੇ ਘਟਨਾ ਵਾਪਰਦੀ ਹੈ ਜੀ ਅਤੇ ਇਹ ਘਰ ਦੇ ਅੰਦਰ ਐਂਟਰ ਹੁੰਦੇ ਆ, ਦੋ ਕੁ ਜਾਣੇ ਹੋਣੇ ਆ ਮੇਬੀ, ਅਤੇ ਉਹ ਇਕੱਲੇ ਇਕੱਲੇ ਕਮਰਿਆਂ 'ਚ ਜਾ ਕੇ ਸ਼ੋਟ ਕਰਦੇ ਆ ਜੀ ਪੌੜੀਆਂ ਚੜ੍ਹ ਕੇ। ਮੈਂ ਉਸ ਵਕਤ ਸੀਨ 'ਤੇ ਨਹੀਂ ਸੀ ਹੈਗਾ ਜੀ। ਮੈਨੂੰ ਤਾਂ ਬਾਅਦ 'ਚੋਂ ਪਤਾ ਲੱਗਿਆ 15-20 ਮਿੰਟ ਬਾਅਦ। ਮੈਂ ਉਦੋਂ ਕੰਮ 'ਤੇ ਗਿਆ ਹੋਇਆ ਸੀ। ਮੈਂ ਸਵੇਰੇ ਆਇਆ, ਪਰ ਇੱਕ ਪਿੱਕਾ ਕਾਲੇ ਰੰਗ ਦਾ ਜ਼ਰੂਰ ਆਏ ਸੀ ਜੀ, ਜਿੱਥੇ ਉਹ ਕਾਲੇ ਰੰਗ ਦੇ ਪਿੱਕੇ 'ਤੇ ਆਏ ਨੇ, ਕਿਉਂਕਿ ਮੇਰਾ ਇੱਕ ਦੋਸਤ ਆ, ਉਹ ਨੀਚੇ ਸੀ, ਉਹ ਉਸ ਵਕਤ ਘਰ ਦੇ ਵਿੱਚ ਸੀ। ਜਦੋਂ ਜਿੰਨੀ ਦੇਰ ਭੱਜ ਕੇ ਬਾਹਰ ਆਇਆ, ਉਨੀ ਦੇਰ ਸਾਰਾ ਕੁਛ ਹੋ ਗਿਆ ਸੀ ਜੀ। ਡੈਡੀ ਵਾਸ਼ਰੂਮ 'ਚੋਂ ਬਾਹਰ ਆ ਰਹੇ ਸੀ, ਉਹ ਤਾਂ ਬਲੈਂਕ ਰੇਂਜ 'ਤੇ ਲੱਗੀ ਉਹਨਾਂ ਦੇ ਹਾਰਟ ਦੇ ਵਿੱਚ ਸਿੱਧਾ। ਬਹੁਤ ਪ੍ਰੋਫੈਸ਼ਨਲ ਸ਼ੂਟਰ ਹੋਣੇ ਜਿਹੜੇ ਵੀ ਆਏ ਆ। ਅਤੇ ਮਾਤਾ ਜੀ ਦੇ ਬੈੱਡ 'ਤੇ ਬੈਠੇ ਹੋਏ ਸੀ, ਬੈੱਡ 'ਤੇ ਬੈਠਿਆਂ ਦੇ ਗੋਲੀਆਂ ਲੱਗਦੀਆਂ, 20 ਪਲੱਸ ਲੱਗਦੀਆਂ ਨੇ ਜੀ, ਅਤੇ ਭੈਣ ਦੇ 13 ਗੋਲੀਆਂ ਲੱਗਦੀਆਂ ਨੇ ਜੀ। ਉਹ ਵਿਜ਼ਟਰ ਵੀਜ਼ੇ 'ਤੇ ਆਏ ਸੀ ਜੀ। ਉਹ ਕਹਿੰਦੇ ਸੀ ਅਸੀਂ 6-7 ਸਾਲਾਂ ਤੋਂ ਮਿਲੇ ਨਹੀਂ ਸੀ ਹੈਗੇ, ਤਾਂ ਮੰਮੀ ਡੈਡੀ ਕਹਿੰਦੇ ਸੀ ਅਸੀਂ ਮਿਲਣ ਆਉਣਾ ਹੈ ਨਾ, ਅਸੀਂ ਕਹਿੰਦੇ ਸੀ ਆ ਜਾਓ, ਅਤੇ ਉਹ ਉਹਨਾਂ ਦਾ ਹੁਣ ਬਣਿਆ ਸੀ ਜੀ ਸਬੱਬ ਲਾ ਲਓ, ਅਤੇ ਆਹ ਕੁਛ ਹੈਪਨ ਹੋਇਆ ਜੀ। ਉਹ 2-3 ਮਹੀਨੇ ਪਹਿਲਾਂ ਆਏ ਸੀ ਕੈਨੇਡਾ ਦੇ ਵਿੱਚ। ਇਹ ਹੈਪਨ।
ਮਤਲਬ 5 ਦਿਨ ਪਹਿਲਾਂ ਪੁਲਿਸ ਆ ਕੇ ਇਨਕੁਆਇਰੀ ਕਰਦੀ ਹੈ, 5 ਦਿਨਾਂ ਬਾਅਦ ਇਹ ਵਾਰਦਾਤ ਹੋ ਜਾਂਦੀ ਹੈ ਤੇ ਮੁੜ ਕੇ ਪੁਲਿਸ ਦਾ ਜਿਹੜਾ ਰਵੱਈਆ ਫਿਰ ਉੱਥੇ ਦਾ ਉੱਥੇ ਹੀ ਆ, ਦੱਸ ਰਹੇ ਆ ਜੀ ਅਨਆਇਡੈਂਟੀਫਾਈ ਆ, this and that.
ਅਸੀਂ ਇਹ ਵੀ ਪੁੱਛਦੇ ਹਾਂ ਕਿ 5 ਦਿਨ ਪਹਿਲਾਂ ਪੁਲਿਸ ਆਈ ਸੀ ਸਾਡੇ ਘਰੇ ਹੈ ਨਾ, ਵੀ ਸਾਨੂੰ ਐਟਲੀਸਟ ਤੁਸੀਂ ਅਵੇਅਰ ਕਿਉਂ ਨਹੀਂ ਕੀਤਾ? ਤੁਹਾਨੂੰ ਕੁਛ ਤਾਂ ਪੋਪਅਪ ਹੁੰਦਾ ਸੀ ਨਾ, ਇਸ ਐਡਰੈਸ 'ਤੇ ਕੁਛ ਨਾ ਕੁਛ ਖਤਰਾ ਹੈ, ਤਾਂ ਹੀ ਤੁਸੀਂ 5 ਦਿਨ ਪਹਿਲਾਂ ਹੀ ਹੋਰ ਕਿਸੇ ਦੇ ਘਰੇ ਨਹੀਂ ਆਏ ਹੈ ਨਾ। ਸਾਨੂੰ ਇਹ ਵੀ ਬਹੁਤ ਜ਼ਿਆਦਾ ਅਫਸੋਸ ਹੁੰਦਾ ਜੀ।
ਪਹਿਲਾਂ ਬਾਪੂ ਜੀ ਦੇ ਫਾਇਰ ਮਾਰਿਆ ਜਾਂਦਾ ਆ, ਉਹਨਾਂ ਦੇ ਸਿੰਗਲ ਜਿਹੜੇ ਬਲੈਂਕ ਸ਼ੂਟ ਕੀਤਾ ਜਾਂਦਾ, ਉਹਨਾਂ ਦੀ ਔਨ the spot death ਹੋ ਜਾਂਦੀ ਆ। ਮਾਤਾ ਜੀ ਦੇ 22 ਗੋਲੀਆਂ ਮਾਰੀਆਂ ਜਾਂਦੀਆਂ। ਹੁਣ 22 ਗੋਲੀਆਂ ਇੰਨੀ ਏਰ ਤਾਂ ਬੰਦਾ ਕੋਈ ਟ੍ਰਿਗਰ ਨੱਪ ਨਹੀਂ ਸਕਦਾ, ਆਟੋਮੈਟਿਕ ਵੈਪਨਸ ਡੈਫੀਨਿਟਲੀ ਯੂਜ਼ ਹੋਏ ਨੇ। ਉਸ ਤੋਂ ਬਾਅਦ ਭੈਣ ਦੇ 11 ਗੋਲੀਆਂ ਲੱਗਦੀਆਂ ਨੇ, ਬਾਪੂ ਜੀ ਮੌਕੇ ਤੇ ਦਮ ਤੋੜ ਦਿੰਦੇ ਨੇ। ਮਾਤਾ ਜੀ ਦਾ 13 ਦਿਨ ਹਸਪੀਟਲ 'ਚ ਇਲਾਜ ਚੱਲਦਾ ਵਾ। ਉਸ ਤੋਂ ਬਾਅਦ ਜਿਹੜਾ 13 ਦਿਨਾਂ ਬਾਅਦ ਉਹਨਾਂ ਦੀ ਜਿਹੜੀ ਡੈਥ ਆ ਹੁੰਦੀ। ਹਰੇਕ ਬੰਦਾ ਦੋ ਨੰਬਰੀਆ ਨਹੀਂ ਹੁੰਦਾ। ਕਈ ਵਾਰੀ ਅੱਜ ਇਹ ਮਿਸਟੇਕਨ ਆਇਡੈਂਟੀਟੀ ਦਾ ਕੇਸ OPP ਕਹਿ ਰਹੀ ਆ, ਕੱਲ੍ਹ ਨੂੰ ਇਹ ਮੇਰੇ ਨਾਲ ਹੋ ਸਕਦਾ, ਤੁਹਾਡੇ ਨਾਲ ਹੋ ਸਕਦਾ, ਕਿਸੇ ਨਾਲ ਹੋ ਸਕਦਾ। ਪਲੀਜ਼ ਅਸੀਂ ਬਾਹਰ ਆਈਏ, ਕਮਿਊਨਿਟੀ ਦੇ ਨਾਲ ਖਲੋਈਏ, ਜਿਹੜਾ ਇਨਸੀਡੈਂਟ ਵਾਪਰਿਆ ਵਾ ਅਸੀਂ ਪਰਿਵਾਰ ਦਾ ਸਾਥ ਦੇਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, Daily Post Punjabi ਤੁਹਾਡਾ ਸਵਾਗਤ ਹੈ ਜੀ। ਬਰੈਂਪਟਨ ਵਿਖੇ ਮੌਜੂਦ ਹਾਂ ਔਰ ਪਿਛਲੇ ਦਿਨੀ ਇੱਕ ਘਟਨਾ ਹੁੰਦੀ ਹੈ ਜੀ, ਜਿਸ ਦੇ ਵਿੱਚ ਅਣਪਛਾਤੇ ਜਿਹੜੇ ਪੁਲਿਸ ਦੇ ਕਹਿਣ ਮੁਤਾਬਕ ਵਿਅਕਤੀ ਆਏ, ਘਰ ਦੇ ਵਿੱਚ ਵੜੇ ਔਰ ਘਰ ਦੇ ਵਿੱਚ ਜਿਹੜੇ ਰਹਿਣ ਵਾਲੇ ਸੀਗੇ ਫੈਮਿਲੀ, ਉਹਦੇ ਵਿੱਚ ਉਹਨਾਂ 'ਤੇ ਗੋਲੀਆਂ ਚਲਾਈਆਂ ਗਈਆਂ ਔਰ ਉਹਨਾਂ ਦੇ ਵਿੱਚੋਂ ਦੋ ਜਣੇ ਦੀ ਡੈਥ ਹੋ ਚੁੱਕੀ ਆ, ਇੱਕ ਜੇਰੇ ਇਲਾਜ ਨੇ ਔਰ ਉਹਨਾਂ ਦੇ ਰਿਲੇਟਿਵ ਨੇ ਸਾਡੇ ਨਾਲ ਨੇ। ਸੋ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਆਪਣੇ ਕਿੰਨੀ ਦੇਰ ਹੋ ਗਈ ਬਾਈ ਜੀ ਤੁਹਾਨੂੰ ਇੱਥੇ?
ਮੈਂ 2016 'ਚ ਆਇਆ ਸੀ ਜੀ।
ਤੇ ਜਿਹੜੀ ਇਹ ਗੱਲ ਹੋ ਰਹੀ ਹੈ ਘਟਨਾ, ਤੁਸੀਂ ਪਹਿਲਾਂ ਤਾਂ ਇਹ ਦੱਸੋ ਵੀ ਇਹ ਘਰ ਤੁਹਾਡਾ ਆਪਣਾ ਕਿ ਕਿਰਾਏ 'ਤੇ ਹੈ ਜਾਂ ਕਿਵੇਂ ਆ?
ਕਿਰਾਏ 'ਤੇ ਹੈ ਜੀ।
ਕਿੰਨੀ ਦੇਰ ਹੋ ਗਈ ਜੀ ਰਹਿੰਦੇ ਨੂੰ?
ਸਵਾ ਸਾਲ ਹੋ ਗਏ ਜੀ।
ਤੇ ਜਿਹੜੀ ਇਹ ਗੱਲ ਆਪਣੇ ਘਟਨਾ ਹੋਈ ਆ ਜੀ, ਕੌਣ ਲੱਗਦੇ ਸੀਗੇ ਜੀ ਤੁਹਾਡੇ ਉਹ?
ਮੇਰੇ ਮਾਤਾ ਪਿਤਾ ਅਤੇ ਭੈਣ ਸੀ ਜੀ, ਚਾਰ ਹੀ ਅਸੀਂ ਜੀਅ ਹਾਂ ਜੀ ਅਤੇ ਤਿੰਨਾਂ ਨੂੰ ਗੋਲੀਆਂ ਲੱਗ ਜਾਂਦੀਆਂ ਨੇ।
ਤੇ ਇਹ ਜਿਹੜੀ ਗੱਲ, ਸੌਰੀ ਮੈਂ ਤੁਹਾਡੀ ਗੱਲ ਟੋਕ ਰਿਹਾ, ਜਿਹੜੀ ਗੱਲ ਇਹ ਹੋਈ ਆ ਬਾਈ ਜੀ ਉੱਦਣ, ਇਹ ਮਾੜਾ ਜਿਹਾ ਦੱਸੋ ਵੀ ਵਿਸਥਾਰਪੂਰਵਕ, ਇਹ ਘਰ ਦੇ ਅੰਦਰ ਹੋਈ, ਬਾਹਰ ਹੋਈ, ਕਿੰਨੇ ਵਜੇ ਦਾ ਟਾਈਮ ਸੀ ਜੀ ਤੇ ਇਹ ਕਿੱਦਾਂ ਵਾਪਰੀ, ਕਿਵੇਂ ਜੀ?
20 ਤਰੀਕ ਨਵੰਬਰ ਇਸੇ ਸਾਲ ਦੀ ਰਾਤ ਨੂੰ 11:27 ਤੋਂ ਪਹਿਲਾਂ ਹੁੰਦੀ ਹੈ, ਕਿਉਂਕਿ ਮੈਨੂੰ ਤਾਂ ਮੰਮੀ ਦੀ ਮੈਨੂੰ ਕਾਲ ਆਉਂਦੀ ਹੈ 11:27 'ਤੇ ਜੀ, ਗੋਲੀਆਂ ਵੱਜਣ ਤੋਂ ਬਾਅਦ ਹੀ ਆਉਂਦੀ ਹੋਣੀ ਹੈ। ਅਤੇ ਹਰੇਕ ਮਾਂ ਕਰਦੀ ਵੀ ਆਪਣੇ ਬੱਚਾ ਕਿਵੇਂ ਆ ਹੈ ਨਾ। ਅਤੇ ਇਹ 11:25-26 'ਤੇ ਘਟਨਾ ਵਾਪਰਦੀ ਹੈ ਜੀ। ਅਤੇ ਇਹ ਘਰ ਦੇ ਅੰਦਰ ਐਂਟਰ ਹੁੰਦੇ ਆ, ਦੋ ਕੁ ਜਾਣੇ ਹੋਣੇ ਆ ਮੇਬੀ, ਅਤੇ ਉਹ ਇਕੱਲੇ ਇਕੱਲੇ ਕਮਰਿਆਂ 'ਚ ਜਾ ਕੇ ਸ਼ੋਟ ਕਰਦੇ ਆ ਜੀ, ਪੌੜੀਆਂ ਚੜ੍ਹ ਕੇ। ਤੁਸੀਂ ਉਹ ਫੁਟੇਜ ਵੀ ਲੈ ਸਕਦੇ ਹੋ।
ਟੋਟਲ ਕਿੰਨੇ ਜਾਣੇ ਸੀਗੇ ਜੀ ਔਰ ਉਹ ਗੱਡੀ ਵਗੈਰਾ 'ਤੇ ਆਏ ਸੀ ਕਿ ਵੈਸੇ ਹੀ ਮਤਲਬ ਤੁਰ ਕੇ?
ਮੈਂ ਉਸ ਵਕਤ ਸੀਨ 'ਤੇ ਨਹੀਂ ਸੀ ਹੈਗਾ ਜੀ। ਮੈਨੂੰ ਤਾਂ ਬਾਅਦ 'ਚੋਂ ਪਤਾ ਲੱਗਿਆ 15-20 ਮਿੰਟ ਬਾਅਦ। ਮੈਂ ਉਦੋਂ ਕੰਮ 'ਤੇ ਗਿਆ ਹੋਇਆ ਸੀ। ਮੈਂ ਸਵੇਰੇ ਆਇਆ, ਪਰ ਇੱਕ ਪਿੱਕਾ ਕਾਲੇ ਰੰਗ ਦਾ ਜ਼ਰੂਰ ਆਏ ਸੀ ਜੀ, ਜਿੱਥੇ ਉਹ ਕਾਲੇ ਰੰਗ ਦੇ ਪਿੱਕੇ 'ਤੇ ਆਏ ਨੇ, ਕਿਉਂਕਿ ਮੇਰਾ ਇੱਕ ਦੋਸਤ ਆ, ਉਹ ਨੀਚੇ ਸੀ, ਉਹ ਉਸ ਵਕਤ ਘਰ ਦੇ ਵਿੱਚ ਸੀ। ਜਦੋਂ ਜਿੰਨੀ ਦੇਰ ਭੱਜ ਕੇ ਬਾਹਰ ਆਇਆ, ਉਨੀ ਦੇਰ ਸਾਰਾ ਕੁਛ ਹੋ ਗਿਆ ਸੀ ਜੀ। ਅਤੇ ਅੰਦਰ ਇੱਕ ਆਏ ਆ, ਦੋ ਆਏ ਆ, ਇਹ ਪਤਾ ਨਹੀਂ ਜੀ।
ਤੇ ਜੇ ਆਪਾਂ ਗੱਲ ਕੀਤੀ ਜਾਵੇ, ਸਭ ਤੋਂ ਪਹਿਲਾਂ ਤੁਹਾਡੇ ਮਦਰ ਦੇ ਗੋਲੀ ਲੱਗਦੀ ਹੈ ਜੀ ਕਿ ਤੁਹਾਡੇ ਫਾਦਰ ਦੇ ਲੱਗਦੀ ਹੈ ਜਾਂ ਤੁਹਾਡੇ ਸਿਸਟਰ ਦੇ ਲੱਗਦੀ ਹੈ?
ਪਹਿਲਾਂ ਫਾਦਰ ਦੇ ਲੱਗਦੀ ਹੈ ਜੀ, ਫਿਰ ਮਦਰ ਦੇ, ਫਿਰ ਸਿਸਟਰ ਦੇ ਲੱਗਦੀ ਹੈ ਜੀ।
ਟੋਟਲ ਕਿੰਨੇ ਰੌਂਦ ਫਾਇਰਿੰਗ ਕੀਤੀ ਗਈ ਹੈ ਜੀ?
ਅਨਲਿਮਟਿਡ ਹੀ ਸੀ ਜੀ। ਡੈਡੀ ਵਾਸ਼ਰੂਮ 'ਚੋਂ ਬਾਹਰ ਆ ਰਹੇ ਸੀ, ਉਹ ਤਾਂ ਬਲੈਂਕ ਰੇਂਜ 'ਤੇ ਲੱਗੀ ਉਹਨਾਂ ਦੇ ਹਾਰਟ ਦੇ ਵਿੱਚ ਸਿੱਧਾ।
ਹੂੰ ਹੂੰ
ਬਹੁਤ ਪ੍ਰੋਫੈਸ਼ਨਲ ਸ਼ੂਟਰ ਹੋਣੇ ਜਿਹੜੇ ਵੀ ਆਏ ਆ।
ਹੂੰ
ਅਤੇ ਮਾਤਾ ਜੀ ਦੇ ਬੈੱਡ 'ਤੇ ਬੈਠੇ ਹੋਏ ਸੀ, ਬੈੱਡ 'ਤੇ ਬੈਠਿਆਂ ਦੇ ਗੋਲੀਆਂ ਲੱਗਦੀਆਂ, 20 ਪਲੱਸ ਲੱਗਦੀਆਂ ਨੇ ਜੀ, ਅਤੇ ਭੈਣ ਦੇ 13 ਗੋਲੀਆਂ ਲੱਗਦੀਆਂ ਨੇ ਜੀ। ਉਹ ਆਪਣੇ ਕਮਰੇ 'ਚ ਨੇ, ਮੰਮੀ ਆਪਣੇ ਕਮਰੇ 'ਚ ਨੇ, ਡੈਡੀ ਵਾਸ਼ਰੂਮ 'ਚੋਂ ਬਾਹਰ ਆ ਰਹੇ ਸੀ।
ਮਤਲਬ ਸਭ ਆਪਣੇ ਆਪਣੇ ਕਮਰੇ ਦੇ ਵਿੱਚ ਆ, ਕੋਈ ਉਹਨਾਂ ਦਾ ਕੋਈ ਮੁਕਾਬਲਾ ਨਹੀਂ ਕਰ ਰਿਹਾ, ਕੁਛ ਨਹੀਂ ਕਰ ਰਿਹਾ।
ਕੋਈ ਕੁਛ ਨਹੀਂ।
ਉਹ ਸਡਨਲੀ ਘਰ 'ਚ ਵੜਦੇ ਨੇ ਤੇ ਦੇਖਦੇ ਆ, ਜਿਵੇਂ ਲੱਭਣ ਦੀ ਕੋਸ਼ਿਸ਼ ਕਰਦੇ ਆ।
ਹਾਂਜੀ।
ਤੇ ਕੁਛ ਮਾੜਾ ਮੋਟਾ ਕੋਈ ਆਪਣੀ ਕੋਈ ਦੁਸ਼ਮਣੀ ਚੱਲ ਰਹੀ ਹੈ ਜੀ ਪਿੱਛੇ, ਜਾਂ ਇੱਥੇ ਕਿਸੇ ਨਾਲ ਦੁਸ਼ਮਣੀ ਹੈ ਜੀ?
ਹਾਂਜੀ। ਨਹੀਂ ਵੀਰ ਜੀ, ਕਿਸੇ ਦੇ ਵੀ ਨਹੀਂ। ਸਗੋਂ ਡੈਡੀ ਤਾਂ ਸਾਹਿਬਜ਼ਾਦਿਆਂ ਦੇ ਨਾਮ ਦੇ ਸਹਿਜ ਪਾਠ ਰੱਖੇ ਹੋਏ ਸੀ। ਡੈਡੀ ਮਹੀਨੇ ਬਾਅਦ ਇੱਕ ਕਰ ਲੈਂਦੇ ਹੁੰਦੇ ਆ ਨਾ ਜੀ, ਅਤੇ ਉਹ ਕਰਕੇ ਹਜੇ ਪੋਥੀ ਸਾਹਿਬ ਸੰਤੋਖ ਕੇ ਰੱਖ ਰੱਖ ਕੇ ਵਾਸ਼ਰੂਮ 'ਚ ਹੱਥ ਧੋਣ ਹੀ ਗਏ ਆ ਜੀ ਵਾਪਸ, ਅਤੇ ਇਹ ਕੁਛ ਹੈਪਨ ਹੋ ਜਾਂਦਾ ਜੀ।
ਤੇ ਜੇ ਆਪਾਂ ਗੱਲ ਕੀਤੀ ਜਾਵੇ, ਜਿਵੇਂ ਤੁਸੀਂ ਦੱਸਿਆ ਤੁਸੀਂ ਕੈਨੇਡੀਅਨ ਸਿਟੀਜ਼ਨ ਹੋ, ਰਾਈਟ?
ਹਾਂਜੀ।
ਤੇ ਕਿੰਨੀ ਦੇਰ ਹੋ ਗਈ ਤੁਸੀਂ ਜਿਹੜਾ ਇਸ ਏਰੀਏ ਦੇ ਵਿੱਚ ਰਹਿ ਰਹੇ ਹੋ? ਕਿਉਂਕਿ ਇਹ ਫਾਰਮਿੰਗ ਕਹਿ ਦਈਏ, ਬਾਹਰੇ ਬਾਹਰ ਟਾਈਪ ਆਪਾਂ ਘਰ ਕਹਿ ਸਕਦੇ ਹਾਂ, ਨਾਲ ਤੁਹਾਡੇ ਕੋਈ ਯਾਰਡ ਵੀ ਲੱਗਦਾ ਮੈਨੂੰ, ਤੇ ਕੋਈ ਮਤਲਬ ਓਪਰਾ ਬੰਦਾ ਵੀ ਆ ਜਾਂਦਾ ਕਈ ਵਾਰੀ, ਨਹੀਂ ਆਇਡੈਂਟੀਫਾਈ ਹੁੰਦਾ, ਬੰਦਾ ਕਹਿੰਦਾ ਚਲੋ ਕੁਛ ਲੈਣ ਲੂਣ ਆਇਆ ਹੋਣਾ ਜਾਂ ਸਮਥਿੰਗ ਲਾਈਕ that, ਹੈ ਨਾ, ਕਿਉਂਕਿ ਹਾਈਵੇ ਹੈ, ਤੇ ਇੱਦਾਂ ਦਾ ਕੁਛ ਹੈ ਜੀ?
ਹਾਂਜੀ। ਹਾਂਜੀ। ਨਹੀਂ, ਅਸੀਂ ਤਾਂ ਇੱਥੇ ਸਵਾ ਸਾਲ ਤੋਂ ਰਹਿ ਰਹੇ ਹਾਂ ਇਸ ਏਰੀਏ ਦੇ ਵਿੱਚ। ਇਸ ਏਰੀਏ 'ਚ ਤਾਂ ਅਸੀਂ 2016 ਤੋਂ ਹੀ ਅਸੀਂ ਟੋਰਾਂਟੋ ਦੀ ਰਹਿ ਰਹੇ ਹਾਂ। ਇਸ ਘਰ ਦੇ ਵਿੱਚ ਸਵਾ ਸਾਲ ਤੋਂ ਰਹਿ ਰਹੇ ਹਾਂ। ਐਸਾ ਅਸੀਂ ਸਸਪੈਕਟ ਵੈਸੇ ਦੇਖਿਆ ਨਹੀਂ, ਕਿਉਂਕਿ ਬੰਦਾ ਨੋਟ ਨਹੀਂ ਕਰਦਾ ਜੀ। ਕੈਨੇਡਾ ਦੇ ਵਿੱਚ ਵੀ ਇਹੀ ਕੁਛ ਹੋ ਸਕਦਾ, ਬੰਦਾ ਨਹੀਂ ਨੋਟ ਕਰਦਾ ਜੀ। ਉਹ ਹੁੰਦੇ ਵੀ ਹੋਣ, ਮੈਨੂੰ ਪਤਾ ਨਹੀਂ ਜੀ।
ਤੇ ਇਹ ਜਦੋਂ ਤੁਹਾਡੇ ਮਤਲਬ ਕਿੰਨਾ ਕੁ ਦੇਰ ਹੋ ਗਈ ਉਹਨਾਂ ਨੂੰ ਆਇਆਂ ਨੂੰ, ਕਿੰਨਾ ਚਿਰ ਹੋਇਆ ਸੀ ਜੀ?
ਉਹ ਵਿਜ਼ਟਰ ਵੀਜ਼ੇ 'ਤੇ ਆਏ ਸੀ ਜੀ। ਉਹ ਕਹਿੰਦੇ ਸੀ ਅਸੀਂ 6-7 ਸਾਲਾਂ ਤੋਂ ਮਿਲੇ ਨਹੀਂ ਸੀ ਹੈਗੇ, ਤਾਂ ਮੰਮੀ ਡੈਡੀ ਕਹਿੰਦੇ ਸੀ ਅਸੀਂ ਮਿਲਣ ਆਉਣਾ ਹੈ ਨਾ, ਅਸੀਂ ਕਹਿੰਦੇ ਸੀ ਆ ਜਾਓ, ਅਤੇ ਉਹ ਉਹਨਾਂ ਦਾ ਹੁਣ ਬਣਿਆ ਸੀ ਜੀ ਸਬੱਬ ਲਾ ਲਓ, ਅਤੇ ਆਹ ਕੁਛ ਹੈਪਨ ਹੋਇਆ ਜੀ। ਉਹ 2-3 ਮਹੀਨੇ ਪਹਿਲਾਂ ਆਏ ਸੀ ਕੈਨੇਡਾ ਦੇ ਵਿੱਚ ਸਾਨੂੰ ਮਿਲ।
ਮਤਲਬ ਉਹ ਵਿਜ਼ਟਰ ਹੀ ਆਏ ਸੀਗੇ?
ਹਾਂਜੀ, ਵਿਜ਼ਟਰ ਵੀਜ਼ੇ 'ਤੇ ਸੀ ਜੀ, ਵਿਜ਼ਟਰ 'ਤੇ ਹੀ ਆਏ ਸੀ ਜੀ।
ਤੇ ਜੇ
ਜਨਵਰੀ 'ਚ ਵਾਪਸ ਜਾਣਾ ਸੀ ਉਹਨਾਂ ਨੇ।
ਓਕੇ, ਮਤਲਬ ਵਾਪਸੀ ਦੀਆਂ ਟਿਕਟਾਂ ਆਲਰੇਡੀ ਕਰਾਈਆਂ ਹੋਈਆਂ ਸੀਗੀਆਂ ਵੀ ਆਪਾਂ ਨੂੰ ਮਿਲੇ ਤੇ ਮਤਲਬ ਚਲੇ ਜਾਣਾ ਸੀ, ਪਾਠ ਪੂਜਾ ਵਾਲੇ ਜਾਣੀ ਦੀ ਕਰਨ ਵਾਲੇ ਸੀਗੇ।
ਹਾਂਜੀ।
ਤੇ ਦੂਜੀ ਗੱਲ ਇਹ ਜੀ, ਜਿਹੜੀ ਆਪਾਂ ਜਦੋਂ ਇਹ ਗੱਲ ਹੁੰਦੀ ਹੈ ਉਹਦੇ ਘਟਨਾ ਦੇ ਬਾਅਦ ਚੋਂ ਫਿਰ ਤੁਸੀਂ ਕਿੰਨੇ ਵਜੇ ਐਂਟਰ ਹੁੰਦੇ ਹੋ ਤੇ ਪੁਲਿਸ ਵਗੈਰਾ ਕਿੰਨੇ ਵਜੇ ਆਉਂਦੀ ਹੈ?
ਮੈਂ ਤਾਂ ਸਵੇਰੇ 5-6 ਵਜੇ ਤੱਕ ਪਹੁੰਚਦਾ ਜੀ। ਮੈਂ ਤਾਂ ਸਿਰਫ ਸਿੱਧਾ ਹਸਪਤਾਲ ਹੀ ਪਹੁੰਚਦੇ ਹਾਂ ਜੀ, ਅਤੇ ਪੁਲਿਸ ਆਉਂਦੀ ਹੈ ਜੀ। ਮੇਰੇ ਫਰੈਂਡ ਨੇ ਜਦੋਂ ਕਾਲ, ਮੇਰੀ ਸਿਸਟਰ ਨੇ ਵੀ ਗੋਲੀਆਂ ਵੱਜਣ ਤੋਂ ਬਾਅਦ ਕਾਲ ਕੀਤੀ ਸੀ, ਅਤੇ ਉਹਨਾਂ ਨੇ ਇਹ ਵੀ ਕਿਹਾ ਸੀ ਵੀ ਜੇ ਤੁਸੀਂ ਟਾਈਮ 'ਤੇ ਨਹੀਂ ਆਓਗੇ ਤਾਂ ਤੁਹਾਡੇ ਕਾਰਨ ਸਾਡੀ ਡੈਥ ਹੋ ਸਕਦੀ ਹੈ। ਅਤੇ ਉਹ 12-14 ਮਿੰਟ ਬਾਅਦ ਪੁਲਿਸ ਆਉਂਦੀ ਹੈ, 7-8 ਮਿੰਟ ਬਾਅਦ ਐਂਬੂਲੈਂਸ ਆਉਂਦੀ ਹੈ, 40-45 ਮਿੰਟ। ਬਾਕੀ ਤਾਂ ਹੁਣ ਭੈਣ ਦੱਸ ਸਕਦੀ ਹੈ ਜੀ, ਹਜੇ ਤਾਂ ਬਹੁਤ ਕ੍ਰਿਟੀਕਲ ਹੈ ਜੀ, ਬੋਲ ਨਹੀਂ ਸਕਦੇ ਉਹ। ਉਹ ਦੱਸ ਸਕਦੇ ਆ 40-45 ਮਿਨੀਮਮ 40-45 ਮਿੰਟ ਬਾਅਦ ਫਸਟ ਏਡ ਮਿਲਦੀ ਹੈ। ਮੈਂ ਤਾਂ ਸਿੱਧਾ ਹਸਪਤਾਲ 'ਚ ਮਿਲਦਾ ਜੀ ਉਹਨਾਂ ਨੂੰ।
ਤੇ ਤੁਹਾਡੇ ਜਿਹੜੇ ਮਦਰ ਤੇ ਫਾਦਰ ਸੀ?
ਉਹਨਾਂ ਦੀ ਡੈਥ?
ਡੈਡੀ ਨਾਲ ਦੇ ਨਾਲ ਪੂਰੇ ਹੋ ਜਾਂਦੇ ਜੀ ਅਤੇ ਮਾਤਾ ਜੀ 13 ਦਿਨ ਬਾਅਦ ਹਸਪਤਾਲ ਦੇ ਵਿੱਚ ਪੂਰੇ ਹੁੰਦੇ ਜੀ।
ਮਤਲਬ 18 ਗੋਲੀਆਂ 20 ਲੱਗਣ ਦੇ ਬਾਵਜੂਦ ਵੀ ਉਹ ਸਰਵਾਈਵ ਕਰ ਗਏ ਜਾਣੀ ਦੀ ਆ।
20 ਪਲੱਸ। ਹਾਂਜੀ, 20 ਪਲੱਸ, ਹਾਂਜੀ। ਮੇਰੀ ਹੈ ਉੱਦਾਂ ਅਨਕੋਂਸ਼ੀਅਸ ਸੀ, ਬੋਲਦੇ ਨਹੀਂ ਸੀ ਹੈਗੇ, ਪਰ ਮੇਰੀ ਆਵਾਜ਼ ਪਹਿਚਾਣਦੇ ਸੀ ਪਹਿਲੇ ਦਿਨ ਤੋਂ ਹੀ ਅਤੇ ਹਾਂਜੀ, ਭਰਵੱਟੇ ਹਿਲਾ ਕੇ ਰਿਸਪੋਂਡ ਜ਼ਰੂਰ ਕਰਦੇ ਸੀ।
ਤੇ ਜੇ ਤੁਹਾਡੇ ਸਿਸਟਰ ਦੀ ਗੱਲ ਕੀਤੀ ਜਾਵੇ, ਉਹਨਾਂ ਦੀ ਕਿਵੇਂ ਤਬੀਅਤ ਜੀ ਇਸ ਵੇਲੇ?
ਉਹ ਸੇਮ ਹੀ ਹੈ ਜੀ, ਸਰਜਰੀਆਂ ਕਰੀ ਜਾਂਦੇ ਆ, ਇਨਫੈਕਸ਼ਨ ਬਹੁਤ ਹੁੰਦੀਆਂ ਨਾ ਜੀ ਇੰਨੀਆਂ ਗੋਲੀਆਂ ਲੱਗ ਕੇ। ਹਾਂਜੀ।
ਤੇ ਜੇ ਪੁਲਿਸ ਦੀ ਆਪਾਂ ਗੱਲ ਕੀਤੀ, ਹੁਣ ਆਪਾਂ ਪੁਲਿਸ ਦੀ ਜੇ ਆਪਾਂ ਗੱਲ ਕੀਤੀ ਜਾਵੇ ਵੀ ਕਿੱਦਾਂ ਉਹਨਾਂ ਨੇ ਪੈਰਵਾਈ ਕੀਤੀ ਜਾਂ ਕਿਵੇਂ ਉਹ ਕਰ ਰਿਹਾ, ਉਹਨਾਂ ਦੇ ਦੱਸਣ ਮੁਤਾਬਕ ਜਾਂ ਉਹਨਾਂ ਨੇ ਹੁਣ ਤੱਕ ਕੀ ਕੀ ਪੈਰਵਾਈ ਆਪਣੀ ਕੀਤੀ ਹੈ ਤੁਹਾਡੇ ਸਾਹਮਣੇ?
ਉਹ ਕਹਿੰਦੇ ਜੀ ਅਸੀਂ ਕਰ ਕਰ ਰਹੇ ਹਾਂ ਅਤੇ ਪਹਿਲਾਂ ਅਸੀਂ ਵੀ ਬਿਆਨ ਦੇਖਿਆ ਸੀ ਵੀ ਮਿਸ ਆਇਡੈਂਟੀਟੀ ਹੈ, ਤਾਂ ਅਸੀਂ ਉਹਨਾਂ ਨੂੰ ਇਹੀ ਪੁੱਛਦੇ ਹਾਂ ਵੀ ਕਿਹਦੇ ਨਾਲ, ਇਹ ਵੀ ਤਾਂ ਦੱਸ ਦਿਉ। ਅਸੀਂ ਇਹ ਵੀ ਪੁੱਛਦੇ ਹਾਂ ਕਿ 5 ਦਿਨ ਪਹਿਲਾਂ ਪੁਲਿਸ ਆਈ ਸੀ ਸਾਡੇ ਘਰ ਹੈ ਨਾ, ਵੀ ਸਾਨੂੰ ਐਟਲੀਸਟ ਤੁਸੀਂ ਅਵੇਅਰ ਕਿਉਂ ਨਹੀਂ ਕੀਤਾ? ਤੁਹਾਨੂੰ ਕੁਛ ਤਾਂ ਪੋਪਅਪ ਹੁੰਦਾ ਸੀ ਨਾ, ਇਸ ਐਡਰੈਸ 'ਤੇ ਕੁਛ ਨਾ ਕੁਛ ਖਤਰਾ ਹੈ, ਤਾਂ ਹੀ ਤੁਸੀਂ 5 ਦਿਨ ਪਹਿਲਾਂ ਹੀ ਹੋਰ ਕਿਸੇ ਦੇ ਘਰ ਨਹੀਂ ਆਏ ਹੈ ਨਾ। ਸਾਨੂੰ ਇਹ ਵੀ ਬਹੁਤ ਜ਼ਿਆਦਾ ਅਫਸੋਸ ਹੁੰਦਾ ਜੀ ਸਾਨੂੰ।
ਅੱਛਾ, ਘਟਨਾ ਤੋਂ ਪਹਿਲਾਂ ਵੀ 5 ਦਿਨ ਪਹਿਲਾਂ ਪੁਲਿਸ ਆਈ ਹੈ, ਤੇ ਉਦੋਂ ਕੀ ਕਿਹਾ ਜੀ ਉਹਨਾਂ ਨੇ?
ਹਾਂਜੀ, 5 ਦਿਨ। ਉਦੋਂ ਮੰਮੀ ਡੈਡੀ ਇਕੱਲੇ ਘਰ ਸੀ ਜੀ ਅਤੇ ਜਿੰਨਾ ਕੁ ਮੈਨੂੰ ਹੁਣ ਪਤਾ ਲੱਗਿਆ ਕਿ ਮਾਤਾ ਜੀ ਤੋਂ ਪਾਸਪੋਰਟ ਵਗੈਰਾ, ID ਵਗੈਰਾ ਮੰਗਦੇ ਸੀ ਅਤੇ ਹੋਰ ਸਵਾਲ ਜੋ ਪੁੱਛਦੇ ਇੱਥੇ ਕੌਣ ਰਹਿੰਦਾ ਕੌਣ ਨਹੀਂ, ਅਤੇ ਮੈਂ ਫਰੈਂਡ ਨਾਲ ਗੱਲ ਕਰਾਉਂਦੇ ਆ ਪੁਲਿਸ ਵਾਲੇ, ਮੇਰੀ ਮਾਤਾ ਜੀ ਫਰੈਂਡ ਨਾਲ ਗੱਲ ਕਰਾਉਂਦੇ ਪੁਲਿਸ ਵਾਲਿਆਂ ਦੀ, ਅਤੇ ਉਹ ਕਹਿੰਦੇ ਵੀ ਸ਼ਾਇਦ ਕਿਸੇ ਬੋਬੀ ਬਾਰੇ ਪੁੱਛ ਰਹੇ ਸੀ, ਕੋਈ ਇੱਥੇ ਰਹਿੰਦਾ ਜਾਂ ਸਾਡੀਆਂ ਆਈਡੀਆਂ ਵੀ ਚੈੱਕ ਕਰ ਰਹੇ ਸੀ। ਹੁਣ ਇਹ ਤਾਂ ਹੁਣ ਉਹੀ ਜਾਣਨ ਪੁਲਿਸ ਵਾਲੇ ਵੀ ਕਿਉਂ ਆਉਂਦੇ ਆ ਉਹ, ਅਤੇ 5 ਦਿਨ ਪਹਿਲਾਂ ਕੁਛ ਤਾਂ ਉਹਨਾਂ ਨੂੰ ਪੋਪਅਪ ਜ਼ਰੂਰ ਹੁੰਦਾ ਨਾ ਜੀ, ਆਈਡੀਆਂ ਵੀ ਚੈੱਕ ਕਰਦੇ ਆ ਸਾਡੀ ਕਹਿੰਦੇ।
ਪਰ ਜੇ ਆਪਾਂ ਗੱਲ ਕੀਤੀ ਜਾਵੇ, ਇਸ ਘਰ ਦੇ ਵਿੱਚ ਪਹਿਲਾਂ ਕੋਈ ਇਹੋ ਜਿਹੀ ਵਾਰਦਾਤ ਕੋਈ ਪੁਰਾਣੀ, ਜਿਵੇਂ 1.5 ਸਾਲ ਤੋਂ ਤੁਸੀਂ ਰਹਿ ਰਹੇ ਹੋ, ਕੋਈ ਇੱਦਾਂ ਦੀ ਕੋਈ ਘਟਨਾ ਤਾਂ ਨਹੀਂ ਹੋਈ ਜਿਹੜੀ ਪੁਲਿਸ ਬਾਰ-ਬਾਰ ਆ ਰਹੀ ਹੈ ਜਾਂ ਵੈਸੇ ਹੀ ਆ ਗਈ ਪੁੱਛਣ ਵੀ ਕੋਈ ਭੁਲੇਖਾ ਪੈ ਜਾਂਦਾ ਵੀ ਫਲਾਨਾ ਬੰਦਾ ਤਾਂ ਨਹੀਂ ਇੱਥੇ ਦੁਬਾਰਾ ਆ ਕੇ ਰਹਿਣ ਲੱਗ ਗਿਆ, ਇੱਦਾਂ ਦਾ ਕੁਛ?
ਨਹੀਂ ਜੀ, ਈਵਨ ਕਦੇ ਵੀ ਨਹੀਂ ਆਈ ਸਾਡੇ ਘਰ ਪੁਲਿਸ। ਅਸੀਂ ਸਵਾ ਸਾਲ ਤੋਂ ਰਹਿ ਰਹੇ ਹਾਂ। ਈਵਨ ਕਿ ਜਿਹੜੇ ਪਹਿਲਾਂ ਸਾਡੇ ਨਾਲ ਰਹਿੰਦੇ ਸੀ ਉਹਨਾਂ ਨਾਲ ਵੀ ਗੱਲ ਕੀਤੀ, ਉਹ ਵੀ 2-2.5 ਸਾਲ ਰਹਿ ਕੇ ਗਏ, ਸਟੂਡੈਂਟ ਹੀ ਸੀ। ਆਪਾਂ ਜਿਵੇਂ ਸਾਰੇ ਸਟੂਡੈਂਟ ਰਹਿੰਦੇ ਆ ਨਾ ਜੀ, ਉਹ ਉਦੋਂ ਉਹ ਟਰੱਕ ਟਰੁੱਕ ਚਲਾਉਂਦੇ ਸੀ, ਉਦੋਂ ਵੀ ਕੋਈ ਨਹੀਂ ਆਈ ਹੈ ਨਾ ਜੀ। ਮਤਲਬ ਇਹ ਸਾਰੀ ਚੀਜ਼ਾਂ ਨੂੰ 3.5-4 ਸਾਲ ਹੋ ਹੀ ਜਾਂਦੇ ਆ, ਪੁਲਿਸ ਕਦੇ ਨਹੀਂ ਆਉਂਦੀ, 5 ਦਿਨ ਪਹਿਲਾਂ ਹੀ ਆਉਂਦੀ ਹੈ। ਇਹ ਆਪਣਾ।
ਮਤਲਬ 5 ਦਿਨ ਪਹਿਲਾਂ ਪੁਲਿਸ ਆ ਕੇ ਇਨਕੁਆਇਰੀ ਕਰਦੀ ਹੈ, 5 ਦਿਨਾਂ ਬਾਅਦ ਇਹ ਵਾਰਦਾਤ ਹੋ ਜਾਂਦੀ ਹੈ ਅਤੇ ਮੁੜ ਕੇ ਪੁਲਿਸ ਦਾ ਜਿਹੜਾ ਰਵੱਈਆ ਫਿਰ ਉੱਥੇ ਦਾ ਉੱਥੇ ਹੀ ਆ, ਦੱਸ ਰਹੇ ਆ ਜੀ ਅਨਆਇਡੈਂਟੀਫਾਈ ਆ, this and that.
ਹਾਂਜੀ। ਹਾਂਜੀ। ਹਾਂਜੀ।
ਤੁਸੀਂ ਕੀ ਚਾਹੁੰਦੇ ਹੋ ਹੁਣ? ਬੀਇੰਗ ਏ ਕੈਨੇਡੀਅਨ ਸਿਟੀਜ਼ਨ ਆ ਤੁਸੀਂ, ਇੱਥੇ ਵੋਟ ਪਾਉਣ ਦਾ ਹੱਕ ਰੱਖਦੇ ਹੋ, ਤੁਸੀਂ ਇੱਥੋਂ ਦੇ ਇੱਕ ਸਿਟੀਜ਼ਨ ਹੋ, ਤੁਹਾਡਾ ਵੀ ਕਿਤੇ ਨਾ ਕਿਤੇ ਤੁਹਾਨੂੰ ਇਨਸਾਫ ਮਿਲਣਾ ਚਾਹੀਦਾ। ਦੇਖੋ, ਘਰ ਦੇ ਜੀਅ ਚਲੇ ਜਾਂਦੇ, ਉਹ ਘਾਟਾ ਤਾਂ ਕਦੇ ਪੂਰਾ ਨਹੀਂ ਹੋ ਸਕਦਾ, ਪਰ ਤੁਸੀਂ ਆਪਣੇ ਕੰਨੀਓਂ ਕੀ ਕਹਿਣਾ ਚਾਹੋਗੇ ਸਰਕਾਰ ਨੂੰ ਜਾਂ ਲੋਕਾਂ ਨੂੰ ਇੱਥੋਂ ਦਿਆਂ ਨੂੰ ਵੀ ਤੁਹਾਡੀ ਜਿਹੜੀ ਵੱਧ ਤੋਂ ਵੱਧ ਹੈਲਪ ਹੋ ਸਕੇ, ਕਿਉਂਕਿ ਹੁਣ ਤੱਕ ਤਾਂ ਮੇਰੇ ਹਿਸਾਬ ਨਾਲ ਕੋਈ ਸਿੱਟਾ ਨਿਕਲੇ ਨਹੀਂ ਜਿੰਨੀ ਕੁ ਤੁਸੀਂ ਗੱਲ ਦੱਸੀ ਆ।
ਹਾਂਜੀ।
ਕੀ ਕਹਿਣਾ ਚਾਹੋਗੇ?
ਅਸੀਂ ਤਾਂ ਜੀ ਕਮਿਊਨਿਟੀ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਾਨੂੰ ਇਹ ਕਿਸੇ ਨਾਲ ਵੀ ਇੱਦਾਂ ਹੈਪਨ ਹੋ ਸਕਦਾ ਜੀ। ਅਸੀਂ ਤਾਂ ਈਵਨ ਕਿ ਅਸੀਂ ਕੈਨੇਡਾ ਦੇ ਵਿੱਚ ਮੈਂ ਆਪਣੀ ਗੱਡੀ ਦੀ ਚਾਬੀ ਵੀ ਵਿੱਚ ਹੀ ਹੁੰਦੀ ਸੀ ਵੀ ਇੱਥੇ ਕਿਹੜਾ ਉਹ ਹੋ ਜਾਂਦਾ, ਜਦ ਕਿ ਚੋਰੀਆਂ ਬਹੁਤ ਹੁੰਦੀਆਂ ਅਤੇ ਪਰ ਸਾਨੂੰ ਕਦੇ ਵੀ ਇਹ ਸੋਚਿਆ ਨਹੀਂ ਸੀ ਹੈਗਾ। ਹੁਣ ਇਹ ਹਰ ਇੱਕ ਨੂੰ ਸੋਚਣਾ ਚਾਹੀਦਾ, ਕਿਸੇ ਨਾਲ ਵੀ ਹੈਪਨ ਹੋ ਸਕਦਾ, ਸਾਨੂੰ ਇਕੱਠੇ ਹੋਣ ਦੀ ਜ਼ਰੂਰਤ ਹੈ। ਅਸੀਂ ਸਿਸਟਮ ਨੂੰ ਚੇਂਜ ਕਰ ਸਕਦੇ ਹਾਂ, ਹੈ ਨਾ ਜੀ, ਜਿਹੋ ਜਿਹਾ ਸਿਸਟਮ, ਗਨ ਕਲਚਰ ਕਿੰਨਾ, ਹੋਰ ਕਈ ਚੀਜ਼ਾਂ ਨੇ ਜਿਹੜੀਆਂ ਸੈੱਟ ਕਰਨ ਵਾਲੀਆਂ। ਐਂਬੂਲੈਂਸ ਵੀ 40-45 ਮਿੰਟ ਬਾਅਦ ਆਉਂਦੀ ਹੈ ਜੀ, ਹੈ ਨਾ। ਇਹ ਕਈ ਮੇਜਰ ਇਸ਼ੂ ਨੇ ਅਤੇ ਸਾਨੂੰ ਇਨਸਾਫ ਵਾਸਤੇ ਕਮਿਊਨਿਟੀ ਇਕੱਠੀ ਹੋਵੇ ਤਾਂ ਸਾਨੂੰ ਮਿਲ ਸਕਦੇ, ਸਾਨੂੰ ਪਤਾ ਲੱਗੇ ਐਟਲੀਸਟ ਹੈ ਕੌਣ ਹੈ ਜੀ।
ਪਰ ਕਿਹਨੂੰ ਦੋਸ਼ੀ ਕਿਹਨੂੰ ਮੰਨਦੇ ਹੋ ਜੀ ਇਹਦੇ ਵਿੱਚ, ਜੇ ਇਦਾਂ ਦੀ ਕੋਈ ਘਟਨਾ ਹੁੰਦੀ ਹੈ ਜਾਂ ਜਿਹੜੀਆਂ ਹੋ ਰਹੀਆਂ ਆਪਾਂ ਸੁਣਦੇ ਹਾਂ ਰੋਜ਼, ਕਿਤੇ ਚੋਰੀ ਹੋ ਗਈ, ਕਿਤੇ ਇਦਾਂ ਦੀ ਵਾਰਦਾਤ ਹੋ ਗਈ, ਕਿਹਨੂੰ ਦੋਸ਼ੀ ਮੰਨਦੇ ਹੋ? ਕੀ ਤੁਹਾਡੇ ਮਤਲਬ ਬੀਇੰਗ ਏ ਸਿਟੀਜ਼ਨ ਤੁਸੀਂ ਕੀ ਸੋਚਦੇ ਹੋ?
ਅਸੀਂ ਤਾਂ ਜੀ ਜਿਹੜੀਆਂ ਸਾਰੀਆਂ ਘਟਨਾਵਾਂ ਹੁੰਦੀਆਂ ਨੇ, ਜੇ ਕਮਿਊਨਿਟੀ ਸਾਥ ਦੇਵੇ ਫਿਰ ਸਾਰਾ ਕੁਝ ਹੋ ਸਕਦਾ, ਕਿਉਂਕਿ ਇਹ ਆਪਣੇ ਮੇਰਾ ਫਰੈਂਡ ਦੱਸਦਾ, ਉਹਨੇ ਦੱਸਿਆ ਵੀ ਸੀ ਵੀ ਇੱਧਰ ਨੂੰ ਜਾ ਰਿਹਾ ਪਿੱਕਾ, ਹੈ ਨਾ ਜੀ। ਉੱਦਾਂ ਛੋਟਾ ਜਿਹਾ ਐਕਸੀਡੈਂਟ ਹੋਵੇ, ਕਿਤੇ ਜਾਨ ਦਾ ਵੀ ਖਤਰਾ ਨਾ ਹੋਵੇ, ਹੈਲੀਕਾਪਟਰ ਡਿਸਪੈਚ ਕਰ ਦਿੰਦੇ ਆ। ਐਟਲੀਸਟ ਉਹਨਾਂ ਨੂੰ ਲੱਭ ਸਕਦੇ ਸੀ। ਖਤਾਨਾਂ ਦੇ ਵਿੱਚ ਹੀ ਗਿਆ ਸੀ ਨਾ ਏਅਰਪੋਰਟ, ਉੱਥੇ ਤਾਂ ਸਾਰੇ ਈਜ਼ੀਲੀ ਆਈਡੈਂਟੀਫਾਈ ਹੋ ਸਕਦੇ ਸੀ। ਹਾਂਜੀ, ਅਤੇ ਇਹ ਸਾਰਾ ਸਿਸਟਮ ਚੇਂਜ ਕਰਨ ਦੀ ਵੀ ਅਸੀਂ ਕਰਦੇ ਹਾਂ ਜੀ।
ਔਰ ਮੇਰੇ ਨਾਲ ਬਾਈ ਹੁਣੇ ਮੌਜੂਦ ਆ। ਸੋ ਬਾਈ ਜੀ, ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸੋ ਤੇ ਕਿਹੜੀ ਜਗ੍ਹਾ, ਕੀ ਹੋਇਆ ਸੀ?
ਜੀ, ਮੇਰਾ ਨਾਮ ਮਨਜਿੰਦਰ ਸਿੰਘ ਆ। ਆਪਾਂ ਇਸ ਸਮੇਂ ਟਾਊਨ ਆਫ ਕੈਲਡਨ ਦੇ ਵਿੱਚ ਖਲੋਤੇ ਆ। ਇਹ ਸੜਕ ਦੇ ਪਰਲੇ ਬੰਨੇ ਬਰੈਂਪਟਨ ਆ ਤੇ ਸੜਕ ਦੇ ਇਸ ਪਾਰ ਇਹ ਟਾਊਨ ਆਫ ਕੈਲਡਨ ਦੇ ਅੰਡਰ ਇਹ ਏਰੀਆ ਆ ਜਾਂਦਾ ਆ। ਇੱਥੇ ਜੀ ਇਨਸੀਡੈਂਟ ਵਾਪਰਿਆ ਜਿੱਥੇ ਪਰਿਵਾਰ ਨੂੰ ਗੋਲੀਆਂ ਮਾਰੀਆਂ ਗਈਆਂ। ਟ੍ਰਿਪਲ ਸ਼ੂਟਿੰਗ ਜਿਹੜੀ ਹੋਈ ਆ, ਇੱਕ ਬੱਚੀ ਤੇ ਉਹਦੇ ਮਾਤਾ ਪਿਤਾ ਤੇ ਜਿਹੜੀਆਂ ਫਾਇਰਿੰਗ ਆ ਹੁੰਦੀ ਆ ਇੱਥੇ। ਭੈਣ ਭਰਾ ਸੀਗੇ ਦੋਨੋਂ। ਭਰਾ ਕੰਮ ਤੇ ਗਿਆ ਹੋਇਆ ਸੀਗਾ ਅਮਰੀਕਾ, ਟਰੱਕ ਲੈ ਕੇ ਅਜੇ 2 ਘੰਟੇ ਪਹਿਲਾਂ ਹੀ ਨਿਕਲਿਆ ਸੀਗਾ ਤੇ ਦੋਨੋਂ ਜਾਣੇ 2016 ਚ ਸਟੂਡੈਂਟ ਆਏ ਸੀਗੇ, ਸਿਟੀਜ਼ਨਸ਼ਿਪ ਆਪਣੀ ਲੈ ਲਈ ਸੀਗੀ। ਭੈਣ ਰੀਜਨ ਆਫ ਪੀਲ ਦੇ ਨਾਲ ਕੰਮ ਕਰਦੀ ਸੀ, ਭਰਾ ਆਪਣਾ ਟਰੱਕ ਚਲਾਉਂਦਾ ਸੀਗਾ। ਹੁਣ ਮੇਨ ਡੋਰ ਓਪਨ ਕਰਕੇ ਰੂਮਸ ਦੇ ਵਿੱਚ ਬੇਬੇ ਬਾਪੂ ਇੱਕ ਰੂਮ 'ਚ ਸੀਗੇ, ਭੈਣ ਇੱਕ ਰੂਮ 'ਚ ਸੀ। ਪਹਿਲਾਂ ਇੱਕ ਬਾਪੂ ਜੀ ਉਸ ਸਮੇਂ ਵਾਸ਼ਰੂਮ ਦੇ ਵਿੱਚ ਸੀਗੇ। ਪਹਿਲਾਂ ਬਾਪੂ ਜੀ ਦੇ ਫਾਇਰ ਮਾਰਿਆ ਜਾਂਦਾ ਆ, ਉਹਨਾਂ ਦੇ ਸਿੰਗਲ ਜਿਹੜੇ ਬਲੈਂਕ ਸ਼ੂਟ ਕੀਤਾ ਜਾਂਦਾ, ਉਹਨਾਂ ਦੀ ਔਨ the spot death ਹੋ ਜਾਂਦੀ ਆ। ਮਾਤਾ ਜੀ ਦੇ 22 ਗੋਲੀਆਂ ਮਾਰੀਆਂ ਜਾਂਦੀਆਂ। ਹੁਣ 22 ਗੋਲੀਆਂ ਇੰਨੀ ਏਰ ਤਾਂ ਬੰਦਾ ਕੋਈ ਟ੍ਰਿਗਰ ਨੱਪ ਨਹੀਂ ਸਕਦਾ, ਆਟੋਮੈਟਿਕ ਵੈਪਨਸ ਡੈਫੀਨਿਟਲੀ ਯੂਜ਼ ਹੋਏ ਨੇ। ਉਸ ਤੋਂ ਬਾਅਦ ਭੈਣ ਦੇ 11 ਗੋਲੀਆਂ ਲੱਗਦੀਆਂ ਨੇ, ਬਾਪੂ ਜੀ ਮੌਕੇ ਤੇ ਦਮ ਤੋੜ ਦਿੰਦੇ ਨੇ। ਮਾਤਾ ਜੀ ਦਾ 13 ਦਿਨ ਹਸਪੀਟਲ 'ਚ ਇਲਾਜ ਚੱਲਦਾ ਵਾ। ਉਸ ਤੋਂ ਬਾਅਦ ਜਿਹੜਾ 13 ਦਿਨਾਂ ਬਾਅਦ ਉਹਨਾਂ ਦੀ ਜਿਹੜੀ ਡੈਥ ਆ ਹੁੰਦੀ, ਕਿਉਂਕਿ ਇੰਨੀਆਂ ਗੋਲੀਆਂ ਲੱਗਣ ਤੋਂ ਬਾਅਦ ਮੁਸ਼ਕਲ ਹੋ ਜਾਂਦਾ ਇਨਸਾਨ ਦਾ ਬਚਣਾ। ਭੈਣ ਦੇ 11 ਤੋਂ ਵੱਧ ਗੋਲੀਆਂ ਲੱਗੀਆਂ ਨੇ, ਇਲਾਜ ਅਜੇ ਚੱਲ ਰਿਹਾ ਆ, ਕ੍ਰਿਟੀਕਲ ਕੰਡੀਸ਼ਨ ਹੈ। ਪਲੀਜ਼ ਰਿਕੁਐਸਟ ਵੀ ਕਰਦੇ ਆ ਕਮਿਊਨਿਟੀ ਕਿ ਅਰਦਾਸ ਕਰਿਓ, ਪਾਠ ਕਰਿਓ ਉਹਨਾਂ ਵਾਸਤੇ ਵੀ ਚੜ੍ਹਦੀ ਕਲਾ ਲਈ, ਕਿ ਜਿਹੜੀ ਦੇਹ ਅਰੋਗਤਾ ਤੇ ਤੰਦਰੁਸਤ ਹੋਣ। ਤੇ ਕਮਿਊਨਿਟੀ ਨੂੰ ਰਿਕੁਐਸਟ ਵੀ ਹੈਗੀ ਹੈ ਕਿ ਜਿਹੜਾ ਇਨਸੀਡੈਂਟ ਵਾਪਰਿਆ, ਪਲੀਜ਼ ਥੋੜ੍ਹਾ ਬਹੁਤ ਪਰਿਵਾਰ ਦਾ ਇਹਦਾ ਸਾਥ ਦਿਓ। ਇੱਦਾਂ ਨਹੀਂ ਚੁੱਪ ਕਰਕੇ ਜਾਂ ਡਰ ਕੇ ਬਹਿ ਜਾਈਦਾ ਹੁੰਦਾ ਕਿ ਇਹ ਕੋਈ ਗਲਤ ਕੰਮ 'ਚ ਹੋਣਗੇ ਜਾਂ ਕੁਛ ਹੋਊਗਾ। ਹਰੇਕ ਬੰਦਾ ਦੋ ਨੰਬਰੀਆ ਨਹੀਂ ਹੁੰਦਾ।
ਕਈ ਵਾਰੀ ਅੱਜ ਇਹ ਮਿਸਟੇਕਨ ਆਇਡੈਂਟੀਟੀ ਦਾ ਕੇਸ OPP ਕਹਿ ਰਹੀ ਹੈ, ਕੱਲ੍ਹ ਨੂੰ ਇਹ ਮੇਰੇ ਨਾਲ ਹੋ ਸਕਦਾ, ਤੁਹਾਡੇ ਨਾਲ ਹੋ ਸਕਦਾ, ਕਿਸੇ ਨਾਲ ਹੋ ਸਕਦਾ। ਪਲੀਜ਼ ਅਸੀਂ ਬਾਹਰ ਆਈਏ, ਕਮਿਊਨਿਟੀ ਦੇ ਨਾਲ ਖਲੋਈਏ, ਜਿਹੜਾ ਇਨਸੀਡੈਂਟ ਵਾਪਰਿਆ ਵਾ ਅਸੀਂ ਪਰਿਵਾਰ ਦਾ ਸਾਥ ਦਈਏ ਜੀ।
ਜੇ ਆਪਾਂ ਗੱਲ ਕੀਤੀ ਜਾਵੇ, ਜਿਵੇਂ ਤੁਸੀਂ ਦੱਸਿਆ ਵੀ ਪੁਲਿਸ ਆਉਂਦੀ ਆ ਜੀ, ਇੱਕ ਉਹ ਤੋਂ ਥੋੜ੍ਹੇ ਦਿਨ ਪਹਿਲਾਂ ਇੱਕ ਘਟਨਾ ਹੁੰਦੀ ਆ ਜਿਹੜੀ, ਉਹ ਕੀ ਸੀ ਜੀ?
ਹਾਂਜੀ, ਉਹ ਜੀ ਇੱਥੇ ਹੋ ਸਕਦਾ, ਦੇਖੋ ਜੀ ਇਹ ਰੈਂਟਲ ਪ੍ਰਾਪਰਟੀ ਹੈ, ਪਤਾ ਨਹੀਂ ਕੌਣ ਕੌਣ ਰਹਿ ਕੇ ਗਿਆ ਇੱਥੇ। 4 ਦਿਨ ਪਹਿਲਾਂ ਇੱਥੇ ਪੀਲ ਰੀਜਨ ਪੁਲਿਸ ਆਉਂਦੀ ਆ, ਉਹ ਸਾਰਿਆਂ ਦੀਆਂ ਆਈਡੀਆਂ ਦੇਖਦੀ ਹੈ ਇੱਥੇ ਆ ਕੇ, ਪਾਸਪੋਰਟ ਤੱਕ ਦੇਖਦੀ ਆ। ਜਦੋਂ ਉਹਦੇ ਕੋਲ ਕੋਈ ਟਿਪ ਸੀਗੀ OP sorry provincial police ਕੋਲ, ਸੌਰੀ ਆਪਣੀ ਪੀਲ ਰੀਜਨ ਪੁਲਿਸ ਕੋਲ। ਉਸ ਤੋਂ ਬਾਅਦ ਇਹ ਜਿਹੜੀ ਜੁਰਿਸਡਿਕਸ਼ਨ ਆ, ਇਹ ਪੀਲ ਰੀਜਨ ਪੁਲਿਸ ਦੀ ਨਹੀਂ ਹੈਗੀ, ਇਹ OPP ਦੀ ਜੁਰਿਸਡਿਕਸ਼ਨ ਆ। ਇੱਥੇ OPP ਜਿਹੜੀ ਆ ਇਨਵੈਸਟੀਗੇਟ ਕਰਦੀ ਆ ਕੇਸ ਸਾਰੇ, OPP ਦੇਖਦੀ ਆ, ਕੈਲਡਨ OPP ਦੇ ਅੰਡਰ ਆਉਂਦਾ। ਨਾ ਤਾਂ OPP ਨੂੰ ਦੱਸਿਆ ਜਾਂਦਾ ਕਿ ਅਸੀਂ ਤੁਹਾਡੇ ਏਰੀਆ 'ਚ ਕੋਈ ਇਨਵੈਸਟੀਗੇਸ਼ਨ ਕਰ ਰਹੇ ਤਾਂ ਸਾਨੂੰ ਕੋਈ ਲੀਡ ਮਿਲੀ ਆ, ਨਾ ਪਰਿਵਾਰ ਨੂੰ ਦੱਸਿਆ ਜਾਂਦਾ ਕਿ ਇੱਥੇ ਥ੍ਰੈਟ ਏਰੀਆ 'ਤੇ ਕੋਈ ਥ੍ਰੈਟ ਹੈਗਾ ਆ, ਕਿਉਂਕਿ ਪੁਲਿਸ ਨੇ ਕੀ ਕੀਤਾ ਹੋਣਾ, ਆਏ ਹੋਣੇ, ਆਈਡੀਆਂ ਚੈੱਕ ਕੀਤੀਆਂ, ਅੱਛਾ ਉਹ ਬੰਦੇ ਨਹੀਂ ਰਹਿੰਦੇ ਇੱਥੇ, ਚਲੇ ਗਏ। ਐਟਲੀਸਟ ਦੱਸੋ ਤਾਂ ਕਿਸ ਲੈਵਲ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਕਿਉਂ ਆਏ?
ਵੀ ਕੋਈ ਕਾਰਨ ਤਾਂ ਦੱਸੋ ਤੁਸੀਂ ਕਿਉਂ ਆਏ ਹੋ। ਆਏ ਤਾਂ ਕਿਸੇ ਦੇ ਘਰੇ ਕੋਈ ਨਹੀਂ ਆਉਂਦਾ ਇੱਥੇ, ਜਿਹੜਾ ਇੱਕ ਖਾਸ ਕਰਕੇ ਵਿਜ਼ਟਰ ਬੰਦਾ ਆਇਆ ਥੋੜ੍ਹੇ ਚਿਰ ਪਹਿਲਾਂ।
ਬਿਲਕੁਲ ਤੇ ਬਿਲਕੁਲ, ਤੇ ਪ੍ਰੋਪਰ ਤੁਸੀਂ ਪਾਸਪੋਰਟ ਤੱਕ ਚੈੱਕ ਕਰਕੇ ਉਹਨਾਂ ਦੇ ਜਾਂਦੇ ਹੋਏ, ਨਹੀਂ ਕਿ ਨਾਮ, ਮੋਸਟਲੀ ਪੁਲਿਸ ਆਉਂਦੀ ਆ, ਨਾਮ ਤੇ ਡੇਟ ਆਫ ਬਰਥ ਲਿਖ ਕੇ ਚਲੀ ਜਾਂਦੀ ਆ। ਪ੍ਰੋਪਰ ਆਈਡੀਆਂ ਜਿਹੜੀਆਂ ਇੰਟਰਨੈਸ਼ਨਲ ਆਈਡੀਜ਼ ਹੁੰਦੀਆਂ, ਪਾਸਪੋਰਟ ਤੱਕ ਚੈੱਕ ਹੁੰਦੇ ਆ ਤੇ ਫਿਰ ਪੁਲਿਸ ਆਫੀਸਰ ਜਾਂਦੇ ਆ ਇੱਥੋਂ।
4 ਦਿਨਾਂ ਬਾਅਦ ਇਹ ਘਟਨਾ ਹੋ ਜਾਂਦੀ ਹੈ, ਮਤਲਬ ਕਿਤੇ ਨਾ ਕਿਤੇ ਸ਼ੱਕ ਦੇ ਦਾਇਰੇ 'ਚ ਪੁਲਿਸ ਵੀ ਆਉਂਦੀ ਆ।
ਪੁਲਿਸ ਵੀ ਆਉਂਦੀ ਕਿ ਤੁਹਾਨੂੰ ਕੁਛ ਨਾ ਕੁਛ ਪਤਾ ਸੀਗਾ। ਪਹਿਲੀ ਗੱਲ ਤੁਹਾਡਾ ਏਰੀਆ ਨਹੀਂ ਹੈਗਾ, ਤੁਹਾਡੀ ਜੁਰਿਸਡਿਕਸ਼ਨ ਨਹੀਂ ਹੈਗੀ, ਤੁਸੀਂ ਇਨਵੈਸਟੀਗੇਸ਼ਨ ਕਰ ਰਹੇ ਹੋ, ਤੁਸੀਂ OPP ਨੂੰ ਕਿਉਂ ਨਹੀਂ ਦੱਸਿਆ ਕਿ ਤੁਹਾਡੇ ਏਰੀਆ 'ਚ ਆ ਥ੍ਰੈਟ ਆ, ਅਸੀਂ ਇਨਵੈਸਟੀਗੇਸ਼ਨ ਕੀਤੀ ਆ?
ਐਟਲੀਸਟ ਬੰਦਾ ਕੋਈ ਜ਼ਿੰਮੇਦਾਰ ਬਣੇ ਵੀ ਕੁਛ ਮੇਰੇ ਨਾਲ ਹੋ ਨਾ ਜਾਵੇ।
ਹੋ ਨਾ ਜਾਵੇ। ਉਸ ਤੋਂ ਬਾਅਦ OPP ਦੇਖਦੀ ਕਿ ਭਾਈ ਕੀ ਕਰਨਾ, ਸਾਡੇ ਏਰੀਆ 'ਚ ਇੱਦਾਂ ਦਾ ਥ੍ਰੈਟ ਆਇਆ, OPP ਆਪਣੇ ਹਿਸਾਬ ਨਾਲ ਦੇਖ ਲੈਂਦੀ। ਨਾ ਤੁਹਾਡੀ ਜੁਰਿਸਡਿਕਸ਼ਨ ਸੀਗੀ, ਨਾ ਤੁਸੀਂ ਕੁਝ ਦੱਸ ਕੇ ਗਏ ਹੋ। ਉਸ ਤੋਂ 4 ਦਿਨਾਂ ਬਾਅਦ ਪਰਿਵਾਰ ਦੇ ਨਾਲ ਇਨਸੀਡੈਂਟ ਵਾਪਰ ਜਾਂਦਾ ਹੈ।
ਤੇ ਜੇ ਆਪਾਂ ਗੱਲ ਕੀਤੀ ਜਾਵੇ ਜੀ, ਜਿਹੜਾ ਇਹ ਵਰਤਿਆ ਜਦੋਂ ਵੀ ਇਹ ਹੋਇਆ, ਉਹ ਤੋਂ ਪਹਿਲਾਂ ਜਿਵੇਂ ਤੁਸੀਂ ਦੱਸਿਆ ਵੀ ਥੋੜ੍ਹਾ ਸਮਾਂ ਹੋਇਆ ਸੀ, ਬਾਹਰ ਇੱਕ ਫਿਰ ਗੱਡੀ ਨੂੰ ਅੱਗ ਵੀ ਲੱਗਦੀ ਹੈ, ਉਹ ਕੀ ਸੀਗਾ ਜੀ?
ਹਾਂਜੀ, ਇੱਥੋਂ ਗੱਡੀ ਨਿਕਲਦੀ ਹੈ ਜੀ, ਰਾਈਟ ਮਾਰਦੀ ਹੈ ਏਅਰਪੋਰਟ ਤੇ, ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ, ਸਾਰਾ ਕੁਝ ਦੱਸਿਆ ਜਾਂਦਾ। ਦੇਖੋ ਇੱਥੇ ਸਟਰੀਟ ਰੇਸਿੰਗਾਂ ਹੋਣ ਨਾ ਤੇ ਪੁਲਿਸ ਡਰੋਨ ਛੱਡ ਦਿੰਦੀ ਆ। ਇੰਨਾ ਵੱਡਾ ਇਨਸੀਡੈਂਟ ਵਾਪਰ ਜੇ ਤੇ ਕੋਈ ਫਾਲੋ ਅਪ ਨਹੀਂ ਉਹਦਾ, ਕੋਈ ਕੁਇਕ ਐਕਸ਼ਨ ਨਹੀਂ ਹੈਗਾ ਕਿ ਉਸ ਤੋਂ ਬਾਅਦ ਗੋਲੀਆਂ ਲੱਗਣ ਤੋਂ ਬਾਅਦ ਹਸਪੀਟਲ ਜਾਣ ਤੱਕ ਦਾ 45 ਮਿੰਟ ਦਾ ਸਮਾਂ ਆ। 45 ਮਿੰਟ ਇਨਸਾਨ ਦਾ 2 ਤੋਂ 3 ਮਿੰਟਾਂ 'ਚ ਸਾਰਾ ਬਲੱਡ ਡਰੇਨ ਹੋ ਸਕਦਾ, ਤੇ ਇਹਨਾਂ ਨੂੰ 45 ਮਿੰਟ ਲੱਗ ਗਏ ਇੱਥੋਂ ਬਰੈਂਪਟਨ ਸਿਵਿਕ ਜਾਂਦੇ ਆ।
ਉਦੋਂ ਮਾਤਾ ਜੀ ਵੈਸੇ ਵੀ ਚਲੋ ਪ੍ਰਮਾਤਮਾ ਦੀ ਭਗਤੀ ਕਰਦੇ, ਸ਼ਾਇਦ ਤਾਂ ਹੀ ਇੰਨੇ ਦਿਨ ਕੱਢ ਗਏ, ਨਹੀਂ ਤਾਂ ਇੰਨੀਆਂ ਗੋਲੀਆਂ ਲੱਗਣੀਆਂ 18 20 ਤਾਂ ਵੀ ਇੰਨੇ ਦਿਨ ਸਰਵਾਈਵ ਕਰਕੇ ਬੜੀ ਵੱਡੀ ਗੱਲ ਹੈ ਜੀ।
ਲੱਗਣੀਆਂ। ਬਿਲਕੁਲ, ਬਹੁਤ ਵੱਡੀ ਗੱਲ ਹੈ ਜੀ। ਤੇ ਕਿਉਂਕਿ ਕਿਹੜੀ ਪਾਰਟ ਦੀ ਸਰਜਰੀ ਨਹੀਂ ਹੋਈ ਉਹਨਾਂ ਦੀ, ਮਤਲਬ ਕਿ ਆਪਣੇ ਜਿੰਨੇ ਇੰਟਰਨਲ ਆਰਗਨਸ ਹੁੰਦੇ, ਆਲਮੋਸਟ ਐਵਰੀ ਆਰਗਨ ਦੀ ਉਹਨਾਂ ਦੀ ਸਰਜਰੀ ਹੋਈ। ਡਾਕਟਰਸ ਜਿੰਨੀ ਵਾਹ ਲਾ ਸਕਦੇ ਸੀਗੇ ਉਹਨਾਂ ਲਾਈ, ਪਰ ਜੋ ਪਰਮਾਤਮਾ ਨੂੰ ਮਨਜ਼ੂਰ ਸੀਗਾ ਜੀ, ਉਹ ਭਾਣਾ ਵਾਪਰਿਆ ਐਂਡ ਤੇ।
ਪਰ ਅੱਜ ਤੱਕ ਮਤਲਬ ਇੰਨੇ ਦਿਨ ਬੀਤ ਗਏ ਜੀ, ਉਹਦੇ ਬਾਅਦ ਚ ਵੀ ਸ਼ਾਇਦ ਪੁਲਿਸ ਆਈ ਹੋਣੀ ਆ, ਇਨਵੈਸਟੀਗੇਸ਼ਨ ਕੀਤਾ ਹੋਣਾ, ਫੋਰੈਂਸਿਕ ਵਾਲੇ ਵੀ ਆਏ ਹੋਣੇ ਆ, ਆਪਾਂ ਨੂੰ ਕੋਈ ਜਾਣਕਾਰੀ ਨਹੀਂ ਜੀ ਵੀ ਕਿੱਥੇ ਤੱਕ ਪਹੁੰਚਿਆ ਜਾਂ ਕੀ ਕੋਈ ਮਾੜਾ ਮੋਟਾ ਉਨੀ ਇੱਕੀ।
ਜੀ। ਇਹ ਜਿਹੜਾ ਨਾ ਕੰਟਰੀ ਦਾ ਇਹ ਸਿਸਟਮ ਆ, ਜਿਹੜਾ ਇਨਵੈਸਟੀਗੇਸ਼ਨ ਚੱਲਦੀ ਆ, ਕੁਛ ਡਿਸਕਲੋਜ਼ ਨਹੀਂ ਕਰਦੇ, ਕੁਛ ਨਹੀਂ ਦੱਸਦੇ।
ਸੋ ਇਸ ਚੀਜ਼ ਦਾ ਅਸੀਂ ਕਹਿ ਸਕਦੇ ਹਾਂ ਕਿ ਪਰਿਵਾਰ ਇਸ ਸਮੇਂ ਹਨੇਰੇ ਦੇ ਵਿੱਚ, ਉਹਨਾਂ ਨੂੰ ਕੁਝ ਨਹੀਂ ਪਤਾ ਕਿੱਥੋਂ ਤੱਕ ਇਨਵੈਸਟੀਗੇਸ਼ਨ ਪਹੁੰਚ ਚੁੱਕੀ ਹੈ, ਕੀ ਹੋ ਗਿਆ ਵਾ। ਸੋ ਜਿੰਨਾ ਚਿਰ ਤੱਕ ਇਨਵੈਸਟੀਗੇਸ਼ਨ ਪੂਰੀ ਕੰਪਲੀਟ ਨਹੀਂ ਹੁੰਦੀ, ਓਨਾ ਚਿਰ ਤੱਕ ਨਹੀਂ ਪਤਾ ਲੱਗਣਾ।
ਤੇ ਫਿਰ ਜਿਹੜਾ ਇਹ ਅਨਆਇਡੈਂਟੀਫਾਈ ਵਾਲਾ, ਇਹ ਕਿਹਨੇ ਕੀਤਾ ਜੀ?
ਇਹ ਪੁਲਿਸ ਨੇ ਕਿਹਾ, ਕਿਉਂਕਿ ਪੁਲਿਸ ਨੇ ਇਹਨਾਂ ਦੇ ਪੂਰੇ ਸੈੱਲਫੋਨ ਡਾਊਨਲੋਡ ਕਰਵਾਏ, ਪੂਰਾ ਡੇਟਾ ਚੈੱਕ ਕੀਤਾ, ਬੈਕਗਰਾਉਂਡ ਚੈੱਕ ਕੀਤਾ, ਕਿਉਂਕਿ ਉਹਦੇ ਵਿੱਚ ਤੁਸੀਂ WhatsApp ਤੇ ਕਿਸੇ ਨੂੰ ਮੈਸੇਜ ਕੀਤਾ, ਕਾਲ ਕੀਤੀ, ਹੋਰ ਹੋਰ ਕੋਈ ਐਪ ਯੂਜ਼ ਕਰਦੇ ਹੋ, ਕਿਸੇ ਵੀ ਦੋ ਨੰਬਰੀਏ ਦੇ ਨਾਲ ਕੰਟੈਕਟ ਕੀਤਾ, ਕਿਸੇ ਵੀ ਗਲਤ ਇਨਸਾਨ ਦੇ ਨਾਲ ਕੰਟੈਕਟ ਸੀਗਾ, ਸਾਰਾ ਪੁਲਿਸ ਨੂੰ ਪਤਾ ਲੱਗ ਜਾਂਦਾ ਤੇ ਉਹਦੇ ਵਿੱਚੋਂ ਕੁਝ ਨਹੀਂ ਨਿਕਲ ਕੇ ਆਇਆ।
ਸਭ ਆ ਜਾਂਦਾ। ਤੇ ਫਿਰ ਜਿਹੜੀਆਂ ਲੋਕ ਜਿਹੜੇ ਗੱਲਾਂ ਕਰਦੇ, ਜਿੱਥੇ ਹਮਲਾ ਹੋ ਗਿਆ, ਇੱਥੇ ਡਰੱਗੀ ਰਹਿੰਦੇ ਸੀ, ਇੱਥੇ ਘਰ ਲੈ ਲਿਆ, ਫਲਾਨਾ ਹੋ ਗਿਆ, ਉਹ ਸਿਰਫ ਹਵਾ 'ਚ ਹੀ ਜੀ, ਕੋਈ ਆਇਆ ਨਹੀਂ ਇੱਥੇ?
ਦੇਖੋ ਜੀ, ਗੱਲ ਇਦਾਂ ਆ ਕਿ ਜਿਹੜੇ ਨਾ ਇਹ ਘਟੀਆ ਦਰਜੇ ਦਾ ਜਿਹੜਾ ਮੀਡੀਆ ਇਦਾਂ ਦਾ ਹੁੰਦਾ ਆ, ਇਹਨਾਂ ਦੇ ਜਿੱਦਣ ਆਪਣੇ ਘਰ ਦੇ ਵਿੱਚ ਇਦਾਂ ਦਾ ਕੁਝ ਵਾਪਰੂਗਾ, ਉਦਣ ਅਸੀਂ ਇਹਨਾਂ ਨੂੰ ਪੁੱਛਣਾ ਚਾਹਾਂਗੇ ਕਿ ਤੁਸੀਂ ਇਹੋ ਜਿਹੀਆਂ ਖਬਰਾਂ ਲਾਉਂਦੇ ਹੋ। ਹੁਣ ਕਿਰਾਏ ਤੇ ਘਰ ਲੈਣਾ ਪਾਪ ਆ, ਇੱਕ ਜਗ੍ਹਾ ਆਪਣਾ ਕੰਮ ਤੋਰਨਾ ਪਾਪ ਆ। ਇਹ ਸੋਚਣ ਵਾਲੀਆਂ ਗੱਲਾਂ ਨੇ ਕਿ ਕਿਰਾਏ ਤੇ ਘਰ ਲੈਣਾ ਕਿੱਡੀ ਵੱਡੀ ਗੱਲ ਹੈ। ਮੈਂ ਵੀ ਕਿਰਾਏ ਤੇ ਰਹਿਣਾ, ਜੇ ਕੱਲ੍ਹ ਨੂੰ ਮੇਰੇ ਨਾਲ ਕੁਝ ਵਾਪਰ ਜੇ ਤਾਂ ਸੇਮ ਚੀਜ਼ ਹੋਊਗੀ ਕਿ ਮੈਂ ਡਰੱਗੀ ਹੋ ਗਿਆ। ਇਹ
ਮਤਲਬ ਅਸੀਂ ਬਿਨਾਂ ਪੁੱਛੇ ਦੱਸੇ ਕਿਸੇ ਤੇ ਵੀ ਇਲਜ਼ਾਮ ਲਾ ਦਿੰਦੇ ਆ, ਕੋਈ ਉਸ ਗੱਲ ਦੀ ਤਹਿ ਤੱਕ ਨਹੀਂ ਜਾਂਦੇ, ਬਸ ਗੱਲ ਸੁਣੀ ਇੱਕ ਦੂਜੇ ਤੋਂ ਤੇ
ਗੱਲ ਸੁਣੀ ਵੀ ਨਹੀਂ। ਅੱਜ ਨਾ ਇੱਕ ਨਾ ਭੇਡ ਚਾਲ ਚੱਲੀ ਹੋਈ ਆ, ਇੱਕ ਲੈਕ ਆਫ ਜਿਹੜੀ ਇਨਵੈਸਟੀਗੇਸ਼ਨ, ਜਿਹੜਾ ਮੀਡੀਆ ਹੁੰਦਾ ਨਾ ਕਿ ਇੱਕ ਪ੍ਰੋਪਰ ਜਰਨਲਿਜ਼ਮ ਸੀਗਾ ਕਿ ਪਹਿਲਾਂ ਅਸੀਂ ਖਬਰ ਦੀ ਪੜਤਾਲ ਕਰਨੀ ਆ, ਫਿਰ ਅਸੀਂ ਖਬਰ ਲਾਉਣੀ ਆ। ਹੁਣ ਇਹ ਆ ਕਿ ਮੈਂ ਇਹਦੇ ਮੂੰਹ 'ਚ ਜੋ ਆ ਗਿਆ ਮੈਂ ਬੋਲ ਦੇਣਾ, ਉਹ ਸਹੀ ਹੋਵੇ ਗਲਤ ਹੋਵੇ, ਕੀ ਇੰਪੈਕਟ ਪੈਂਦਾ ਕਿਸੇ ਤੇ, ਕਿਸੇ ਨੂੰ ਕੋਈ ਲੈਣ ਦੇਣ ਨਹੀਂ ਆ।
ਵਜ੍ਹਾ।
ਇਹ ਜੀ ਰੋਟੀਆਂ ਸੇਕਣਾ ਹੈ ਜੀ, ਮੇਰੇ ਵਿਊਜ਼ ਆ ਜਾਣ, that's it. ਉੱਥੋਂ ਤੱਕ ਦੀ ਇਹ ਖੇਡ ਹੈਗੀ ਆ ਤੇ ਬੜੀ ਸ਼ਰਮ ਵਾਲੀ ਗੱਲ ਆ ਜਿਹੜੇ ਮੀਡੀਆ ਨੇ ਇਹ ਗੱਲ ਕੀਤੀ। ਅਸੀਂ ਨਾਮ ਲੈ ਕੇ ਥੋੜ੍ਹੇ ਦਿਨਾਂ 'ਚ ਉਹਦੀ ਇਹ ਜਿਹੜੀ ਕਰਤੂਤ ਆ ਅਸੀਂ ਸਾਹਮਣੇ ਲੈ ਕੇ ਆਵਾਂਗੇ ਤੇ ਕਮਿਊਨਿਟੀ ਨੂੰ ਦੱਸਾਂਗੇ ਜੋ ਕੁਝ ਉਹਨਾਂ ਨੇ ਕੀਤਾ ਹੈ ਜੀ।
ਤੇ ਅਖੀਰ ਦੇ ਵਿੱਚ ਜੇ ਤੁਸੀਂ ਜਿਵੇਂ ਹੁਣ ਅੱਜ ਇੱਥੇ ਕਮਿਊਨਿਟੀ ਦੇ ਸੱਜਣ ਆਏ ਨੇ, ਮੱਲੀ ਸਾਹਿਬ ਆਏ ਨੇ, ਹੋਰ ਵੀ ਪ੍ਰਬੰਧ ਤੇ ਸੱਜਣ ਆਏ ਜੀ, ਮਤਲਬ ਕਹਿਣ ਦਾ ਮਤਲਬ ਹਰ ਕੋਈ ਤੁਹਾਡੇ ਦੁੱਖ 'ਚ ਸ਼ਰੀਕ ਹੋਣ ਆਇਆ, ਕਿਉਂਕਿ ਆਪਾਂ ਤਾਂ ਹੁਣ ਇੱਕ ਦੁਆ ਹੀ ਕਰ ਸਕਦੇ ਹਾਂ, ਬਾਕੀ ਤਾਂ ਜੋ ਭਾਣਾ ਵਰਤਣਾ ਹੀ ਵਰਤ ਗਿਆ।
ਹਾਂਜੀ,
ਕੀ ਕਹਿਣਾ ਚਾਹੋਗੇ ਜੀ ਆਪਣੇ ਕੰਨੀਓ, ਚਾਹੇ ਉਹ ਪੋਲੀਟੀਸ਼ੀਅਨ ਹੋਣ, ਚਾਹੇ ਪੁਲਿਸ ਹੋਵੇ ਜਾਂ ਲੋਕਾਂ ਦੇ, ਕੀ ਕਹਿਣਾ?
ਦੇਖੋ ਜੀ, ਕਿਸੇ ਇੱਕ ਲੈਵਲ ਦੇ ਜਾਂ ਇੱਕ ਪੋਲੀਟੀਸ਼ੀਅਨ ਨੂੰ ਨਹੀਂ ਅਸੀਂ ਕਹਿਣਾ ਚਾਹਾਂਗੇ, ਸਾਰਿਆਂ ਵਾਸਤੇ ਆ। ਦੇਖੋ, ਜਦੋਂ ਇਲੈਕਸ਼ਨਸ ਹੁੰਦੇ ਆ, ਉਹ ਅਸੀਂ ਕਹਿੰਦੇ ਜੀ ਅਸੀਂ ਕਮਿਊਨਿਟੀ ਦੇ ਰਿਪਰੈਜ਼ੈਂਟੇਟਿਵ ਆ ਤੇ ਸਾਨੂੰ ਸਪੋਰਟ ਕਰੋ, ਅਸੀਂ ਕਮਿਊਨਿਟੀ ਦੀ ਆਵਾਜ਼ ਬਣਾਂਗੇ। ਪਲੀਜ਼, ਸਮਾਂ ਆ ਕਮਿਊਨਿਟੀ ਦੀ ਆਵਾਜ਼ ਬਣਨ ਦਾ, ਕਮਿਊਨਿਟੀ ਦੀ ਆਵਾਜ਼ ਬਣੋ। ਬਹੁਤ ਦਿਨ ਹੋ ਗਏ, ਮਹੀਨਾ ਲਗਭਗ ਹੋ ਚੱਲਿਆ, ਤੁਸੀਂ ਚੁੱਪ ਬੈਠੇ ਹੋ, ਕੋਈ ਨਹੀਂ ਬੋਲਿਆ। ਐਟਲੀਸਟ ਪਰਿਵਾਰ ਨੂੰ ਮਿਲ ਤਾਂ ਸਕਦੇ ਸੀ ਨਾ ਇੱਕ ਵਾਰੀ ਆ ਕੇ। ਹੋਰ ਜੇ ਜਿਹੜਾ ਇਨਸਾਨ ਦਾ ਮੈਂਬਰ ਚਲਿਆ ਗਿਆ, ਉਹ ਤਾਂ ਆਪਾਂ ਵਾਪਸ ਨਹੀਂ ਲਿਆ ਸਕਦੇ, ਪਰ ਇੱਕ ਹੌਸਲਾ ਤਾਂ ਹੁੰਦਾ। ਮੈਂ ਜੀ ਕਹਿੰਦਾ ਇਹ ਇੰਸੀਡੈਂਟ ਇੱਦਾਂ ਦਾ ਕੁਝ ਪੰਜਾਬ 'ਚ ਵਾਪਰ ਜੇ ਨਾ, ਜਿੰਨੇ ਅਫੀਸ਼ੀਅਲਸ ਹੁੰਦੇ ਉਹ ਤੁਹਾਡੇ ਘਰੇ ਬੈਠੇ ਹੋਣਗੇ ਆ ਕੇ, ਤੇ ਵਿਦਇਨ ਮੈਂ ਕਹਿੰਦਾ 72 ਘੰਟੇ ਨਹੀਂ ਉਹ ਟੱਪਣ ਦਿੰਦੇ, ਉਹ ਬੰਦੇ ਲੱਭ ਕੇ ਪੁਲਿਸ 'ਤੇ ਪ੍ਰੈਸ਼ਰ ਪਾ ਕੇ ਜਿਹੜਾ ਕੰਮ ਆ ਉਹ ਡਨ ਕਰਵਾ ਦਿੰਦੇ ਕਿ ਭਈ ਕਿਹੜੇ ਬੰਦੇ ਇਨਵੋਲਵ ਸੀ, ਕੀ ਸੀ, ਕੀ ਨਹੀਂ ਸੀਗਾ। ਪਰ ਸਿਸਟਮ ਨੂੰ ਰਿਕੁਐਸਟ ਹੈਗੀ ਆ, ਪਲੀਜ਼ ਤੁਸੀਂ ਜਿਸ ਵੀ ਲੈਵਲ 'ਤੇ ਗਵਰਨਮੈਂਟ ਅਫੀਸ਼ੀਅਲ ਹੈਗੇ ਹੋ, ਪਲੀਜ਼ ਸਾਹਮਣੇ ਆਓ, ਇਸ ਪਰਿਵਾਰ ਦਾ ਸਾਥ ਦਿਓ, ਜੋ ਵੀ ਹੈਲਪ ਕਰ ਸਕਦੇ ਹੋ ਪਲੀਜ਼ ਜ਼ਰੂਰ ਕਰੋ।
ਧੰਨਵਾਦ ਬਾਈ।
ਧੰਨਵਾਦ ਜੀ।
ਸੋ ਮੇਰੇ ਨਾਲ ਸਾਬਕਾ ਮੈਂਬਰ ਪਾਰਲੀਮੈਂਟ ਗੁਰਬਖਸ਼ ਸਿੰਘ ਮੱਲੀ ਨੇ। ਸੋ ਮੱਲੀ ਸਾਹਿਬ ਇਸ ਜਿਹੜੀ ਕੰਟਰੀ ਨੂੰ, ਇਸ ਦੀ ਸਿਆਸਤ ਨੂੰ, ਪੁਲਿਸ ਨੂੰ ਬੜੀ ਹੀ ਨੇੜਿਓਂ ਦੇਖਿਆ ਔਰ ਉਹਨਾਂ ਤੋਂ ਹੀ ਪੁੱਛਦੇ ਹਾਂ। ਸੋ ਮੱਲੀ ਸਾਹਿਬ, ਪਹਿਲਾਂ ਤਾਂ Daily Post Punjabi ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਮੈਂ ਤੁਹਾਡਾ ਧੰਨਵਾਦ ਕਰਦਾ ਪੰਜਾਬ daily Punjabi ਦਾ, ਜਿਨ੍ਹਾਂ ਨੇ ਅੱਜ ਇੱਥੇ ਕਵਰੇਜ ਕੀਤੀ ਆ, ਔਰ ਇਸ ਤੋਂ ਪਹਿਲਾਂ ਵੀ ਜਿੱਥੇ ਕਮਿਊਨਿਟੀ ਦਾ ਕੋਈ ਨਾ ਕੋਈ ਸੀਰੀਅਸ ਮੈਟਰ ਹੁੰਦਾ, ਉੱਥੇ ਜਾਂਦੇ ਆ ਔਰ ਕਵਰੇਜ ਕਰਦੇ ਆ।
ਮੱਲੀ ਸਾਹਿਬ, ਕੀ ਕਹਿਣਾ ਚਾਹੋਗੇ? ਦੇਖੋ, ਇਦਾਂ ਦੀਆਂ ਘਟਨਾਵਾਂ ਅਸੀਂ ਆਮ ਹੀ ਸੁਣਦੇ ਰਹਿੰਦੇ ਹਾਂ ਅੱਜ ਕੱਲ੍ਹ, ਪਹਿਲਾਂ ਵੀ ਹੁੰਦੀਆਂ ਸੀ, ਪਰ ਆਹ ਤਾਂ ਇੱਕ ਹੱਦ ਹੀ ਹੋ ਗਈ ਜੀ, ਕਿਸੇ ਦੇ ਘਰ ਦੇ ਵਿੱਚ ਵੜ ਕੇ ਮਾਰ ਜਾਣਾ ਕਿਸੇ ਨੂੰ, ਉਹ ਵੀ ਇੰਨੀ ਬੇਰਹਿਮੀ ਨਾਲ ਗੋਲੀਆਂ, ਮਤਲਬ ਅਣਗਿਣਤ ਗੋਲੀਆਂ ਮਾਰ ਜਾਣੀਆਂ। ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਸਮਝਦਾ ਕਿ ਇਹ ਇੱਕ ਦੁਖਦਾਈ ਘਟਨਾ ਹੈ। ਇਸ ਸਮੁੱਚੇ ਭਾਈਚਾਰੇ ਨੂੰ ਇਸ ਦੇ ਨਾਲ, ਪਰਿਵਾਰ ਦੇ ਨਾਲ ਸਿੰਪਥੀ ਕਰਨੀ ਚਾਹੀਦੀ ਹੈ ਔਰ ਪਰਿਵਾਰ ਦੀ ਮਦਦ ਕਰਨੀ ਚਾਹੀਦੀ ਹੈ। ਅਤੇ ਬਾਕੀ ਜੋ ਪੁਲਿਸ ਨੇ ਇੱਥੇ ਕੀਤਾ ਹੈ, OPP ਦੇ ਵਿੱਚ ਪੈਂਦਾ ਇਹ, OPP ਦਾ ਫਰਜ਼ ਬਣਦਾ ਸਾਰਾ ਵੀ ਉਹਨਾਂ ਨੇ ਕਿਸ ਤਰ੍ਹਾਂ ਇਸ ਨੂੰ ਇਨਵੈਸਟੀਗੇਸ਼ਨ ਨੂੰ ਸਟਾਰਟ ਕੀਤਾ ਔਰ ਕਿਸ ਤਰ੍ਹਾਂ ਦੀ ਇਨਕੁਆਇਰੀ ਉਦੋਂ ਜਦੋਂ ਇਹ ਹੈਪਨਿੰਗ ਹੋਈ, ਸ਼ੂਟਿੰਗ ਹੋਈ, ਕਿਉਂਕਿ ਇਸ ਤਰ੍ਹਾਂ ਦਾ ਘਟਨਾ ਜਿਹੜੀ ਹੈ, ਇਸ ਦੇ ਨਾਲ ਜਿਹੜਾ ਘਰ ਵਾਲਿਆਂ ਦਾ ਅਸਰ ਪੈਣਾ ਹੀ ਪੈਣਾ, ਲੇਕਿਨ ਸਮੁੱਚੀ ਕਮਿਊਨਿਟੀ 'ਤੇ ਬਹੁਤ ਜ਼ਿਆਦਾ ਮਾੜਾ ਅਸਰ ਪੈਂਦਾ। ਔਰ ਇਸ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੀ ਯੰਗ ਜਨਰੇਸ਼ਨ ਆ, ਉਹਨਾਂ 'ਤੇ ਵੀ ਬਹੁਤ ਅਸਰ ਪੈਂਦਾ ਅਤੇ ਉਹ ਵੀ ਬਹੁਤ ਸਹਿਮੇ ਹੋਏ ਆ।
ਮੱਲੀ ਸਾਹਿਬ, ਤੁਸੀਂ ਪਹਿਲੇ ਪੋਲੀਟੀਸ਼ੀਅਨਾਂ 'ਚ ਆਉਂਦੇ ਹੋ, ਜਦੋਂ ਇੱਥੇ ਸਿਆਸਤਾਂ ਸ਼ੁਰੂ ਹੋਈਆਂ ਪੰਜਾਬੀਆਂ ਦੇ ਲਈ ਖਾਸ ਕਰਕੇ, ਤੁਸੀਂ ਉਹਨਾਂ ਦੀ ਗਿਣਤੀ 'ਚ ਆਉਂਦੇ ਹੋ ਜੀ। ਤੁਸੀਂ ਉਹ ਟਾਈਮ ਵੀ ਦੇਖਿਆ, ਅੱਜ ਦਾ ਟਾਈਮ ਵੀ ਦੇਖਿਆ, ਕੀ ਲੱਗਦਾ ਜੀ ਵੀ ਕਿੱਥੇ ਕਮੀ ਕਿੱਥੇ ਰਹਿ ਗਈ ਆ? ਤੁਸੀਂ ਵੀ ਬੜੀ ਵਾਰੀ MP ਚੁਣ ਕੇ ਤੁਸੀਂ ਪਾਰਲੀਮੈਂਟ 'ਚ ਗਏ ਹੋ ਜੀ, ਪਰ ਸਮੇਂ ਸਮੇਂ ਸਿਰ ਕਮਿਊਨਿਟੀ ਦੇ ਨਾਲ ਖੜ੍ਹੇ ਹੋ ਜਦੋਂ ਜਦੋਂ ਤੁਹਾਡੀ ਲੋੜ ਪਈ ਹੈ। ਪਰ ਅੱਜ ਚਲੋ ਤੁਸੀਂ ਰਿਟਾਇਰ ਹੋਏ ਹੋ, ਪਰ ਕਿਤੇ ਨਾ ਕਿਤੇ ਤੁਹਾਡੀ ਹਲੇ ਵੀ ਉੱਥੇ ਬਣਦੀ ਹੈ ਉੱਚ ਦਰਬਾਰੇ, ਕਿੱਥੇ ਕਮੀ ਰਹਿ ਗਈ ਤੁਹਾਡੇ ਹਿਸਾਬ ਨਾਲ?
ਮੈਂ ਸਮਝਦਾ ਕਿ ਵੈਸੇ ਤਾਂ ਹੁਣ ਅਸੀਂ ਜਿਹੜੇ ਸਿਟਿੰਗ ਮੈਂਬਰ ਆਫ ਪਾਰਲੀਮੈਂਟ ਹੈ ਇਸ ਹਲਕੇ ਦੇ, ਉਹਨਾਂ ਨੂੰ ਅਪਰੋਚ ਕਰਨਾ ਚਾਹੀਦਾ ਅਤੇ ਉਹਨਾਂ ਨੂੰ ਸਾਰਾ ਦੱਸਣਾ ਚਾਹੀਦਾ ਅਤੇ ਉਹਨਾਂ ਦਾ ਵੀ ਫਰਜ਼ ਬਣਦਾ, ਸਿਟਿੰਗ MP ਜਿਹੜੇ ਇਸ ਹਲਕੇ ਦੇ ਆ, ਉਹ ਘਰਦਿਆਂ ਨਾਲ ਆ ਕੇ ਗੱਲਬਾਤ ਕਰਨ, ਪੁੱਛਣ ਵੀ ਕੀ ਘਟਨਾ ਹੋਈ ਹੈ। ਮੈਂ ਸਮਝਦਾ ਕਿ ਇਹ ਗੈਪ ਰਿਹਾ ਜਿਹੜਾ ਕਿ ਇੱਥੋਂ ਦੇ ਜਿਹੜੇ ਸਿਟਿੰਗ ਮੈਂਬਰ ਜਿਹੜੇ ਇੱਥੋਂ ਦੇ ਮੈਂਬਰ ਪਾਰਲੀਮੈਂਟ, ਉਹਨਾਂ ਦੇ ਨਾਲ ਅਤੇ ਪਰਿਵਾਰ ਦੇ ਨਾਲ ਜਿਹੜਾ ਤਾਲਮੇਲ ਉਹਨਾਂ ਦਾ ਨਹੀਂ ਹੋ ਸਕਿਆ। ਕੋਈ ਜੇ ਉਹਨਾਂ ਦਾ ਤਾਲਮੇਲ ਹੁੰਦਾ ਤਾਂ ਫਿਰ ਪੁਲਿਸ ਦੇ ਨਾਲ ਵੀ ਅਗਾਂਹ ਜਿਹੜਾ ਮੈਂਬਰ ਪਾਰਲੀਮੈਂਟ ਹੈ ਉਹ ਤਾਲਮੇਲ ਕਰਦਾ। ਇੱਕ ਕਮੀ ਰਹੀ ਹੈ ਪਰਿਵਾਰ ਦੇ ਵਿੱਚ ਵੀ ਅਤੇ ਜਿਹੜੇ ਸਿਟਿੰਗ ਮੈਂਬਰ ਆਫ ਪਾਰਲੀਮੈਂਟ।
ਕਿਉਂਕਿ ਜੇ ਆਪਾਂ ਗੱਲ ਕੀਤੀ ਜਾਵੇ, ਤੁਸੀਂ ਵੀ ਅੱਜ ਆਏ ਹੋ ਜੀ, ਕਿਸੇ ਦੇ ਚਾਹੇ ਸੱਦੇ 'ਤੇ ਹੀ ਆਏ ਹੋ, ਪਰ ਆਪਣਾ ਕਿਤੇ ਨਾ ਕਿਤੇ ਫਰਜ਼ ਨਹੀਂ ਬਣਦਾ? ਕਿਉਂਕਿ ਮੌਤਾਂ ਹੋਈਆਂ ਨੇ ਜੀ ਦੋ, ਔਰ ਤਿੰਨ ਤਿੰਨ ਜਾਣਿਆਂ ਨੂੰ ਗੋਲੀਆਂ ਵੱਜੀਆਂ ਨੇ, ਕਿਤੇ ਨਾ ਕਿਤੇ MP ਦਾ ਜਾਂ MPP ਦਾ ਫਰਜ਼ ਨਹੀਂ ਬਣਦਾ ਇੱਥੇ ਆ ਕੇ ਆਪਣੇ ਆਪ ਆਉਣਾ, ਉਹਨਾਂ ਨਾਲ ਪੁੱਛਣਾ, ਉਹਨਾਂ ਨਾਲ ਸਿੰਪਥੀ ਕ੍ਰੀਏਟ ਕਰਨੀ? ਕੀ ਲੱਗਦਾ ਤੁਹਾਨੂੰ?
ਫਰਜ਼ ਤਾਂ ਬਣਦਾ, ਪਰ ਮੈਂ ਸਮਝਦਾ ਕਿ ਹੋ ਸਕਦਾ ਕਿ ਐਮਪੀ ਜਿਹੜਾ ਇਸ ਹਲਕੇ ਦਾ ਐਮਪੀ ਆ, ਉਹ ਆਪਣੀ ਕਮਿਊਨਿਟੀ ਦਾ ਨਹੀਂ ਹੈ, ਕਿਉਂਕਿ ਇਹ ਜਿਹੜਾ ਬਾਊਂਡਰੀ ਚੇਂਜ ਹੋ ਜਾਂਦੀ ਇੱਥੋਂ ਮੇਫੀਲਡ ਤੋਂ ਬਾਊਂਡਰੀ ਜਿਹੜੀ ਇੱਧਰਲੇ ਪਾਸੇ ਹੈ, ਇਹ ਕੈਲੇਡਨ 'ਚ ਆ ਜਾਂਦੀ ਹੈ। ਇਹਨਾਂ ਦਾ ਮੈਂਬਰ ਪਾਰਲੀਮੈਂਟ ਹੋਰ।
ਪਰ ਇਹ ਕੈਨੇਡੀਅਨ ਸਿਟੀਜ਼ਨ ਤਾਂ ਹੈਗੇ ਨਾ ਜੀ?
ਕੈਨੇਡੀਅਨ ਸਿਟੀਜ਼ਨ ਹੈ, ਲੇਕਿਨ ਹੋ ਸਕਦਾ ਉਹਨੂੰ ਇਹ ਜਿਹੜਾ ਪੰਜਾਬੀ ਮੀਡੀਆ 'ਚ ਹੀ ਕਵਰੇਜ ਕੀਤੀ ਹੋਵੇ, ਹੋਰ ਕੋਈ ਨਾ ਹੋਵੇ, ਪਤਾ ਨਹੀਂ ਕੁਛ। ਇਹ ਹੁਣ ਇਹ ਤਾਂ ਉਹਨਾਂ ਨੂੰ ਪਤਾ ਹੋਊਗਾ, ਸਿਟਿੰਗ ਮੈਂਬਰ ਆਫ ਪਾਰਲੀਮੈਂਟ ਨੂੰ ਜਿਹੜੇ ਇਸ ਹਲਕੇ ਦਾ, ਤੇ ਜਾਂ ਫਿਰ ਘਰਦਿਆਂ ਨੂੰ ਕਿ ਉਹਨਾਂ ਦੇ ਨਾਲ ਤਾਲਮੇਲ ਆਪਸ ਵਿੱਚ ਕਿਉਂ ਨਹੀਂ ਹੋ ਸਕਿਆ।
ਸੋ ਤੁਸੀਂ ਦੇਖਿਆ ਕਿਸ ਤਰ੍ਹਾਂ ਇਹਨਾਂ ਦੇ ਕਹਿਣ ਮੁਤਾਬਕ ਕੈਨੇਡਾ ਵਰਗੀ ਕੰਟਰੀ, ਜਿੱਥੇ ਕੁਝ ਸੋਚ ਕੇ ਕੁਝ ਹੋਰ ਆਏ ਸੀ, ਪਰ ਇੱਥੋਂ ਦੀ ਜਿਹੜੀ ਚਾਹੇ ਉਹ ਬਰੈਂਪਟਨ ਪੁਲਿਸ ਕਹਿ ਲਈਏ, ਚਾਹੇ OPP ਕਹਿ ਲਈਏ, ਇਹਨਾਂ ਨੂੰ ਕੁਝ ਦੱਸਣ ਲਈ ਬਿਲਕੁਲ ਜਿਹੜੀ ਤਿਆਰ ਨਹੀਂ ਹੈ, ਕਿਉਂਕਿ 5 ਦਿਨ ਪਹਿਲਾਂ ਪੁਲਿਸ ਘਰੇ ਆਉਂਦੀ ਹੈ, ਆਇਡੈਂਟੀਟੀਆਂ ਚੈੱਕ ਕੀਤੀਆਂ ਜਾਂਦੀਆਂ, ਜਿਹਦੇ 'ਚ ਪਾਸਪੋਰਟ ਵਗੈਰਾ ਦੇਖੇ ਜਾਂਦੇ ਨੇ, ਔਰ ਉਹਦੇ ਬਾਅਦ ਚੋਂ 5 ਦਿਨਾਂ ਬਾਅਦ ਇਹ ਘਟਨਾ ਹੋ ਜਾਂਦੀ ਆ। ਔਰ ਕਿਸੇ ਪਰਿਵਾਰ ਦੇ ਜਿਹੜੇ ਤਿੰਨ ਜੀ ਨੇ, ਉਹ ਜਿਹੜੇ ਦੋ ਬਿਲਕੁਲ ਜਿਨ੍ਹਾਂ ਦੀ ਮੌਤ ਡੈਥ ਹੋ ਚੁੱਕੀ ਆ ਔਰ ਇੱਕ ਆਪਣਾ ਜਦੋਜਹਿਦ ਕਰ ਰਿਹਾ ਆਪਣੀ ਜ਼ਿੰਦਗੀ ਨਾਲ, ਇਹ ਤਾਂ ਸਵਾਲਾਂ ਦੇ ਘੇਰੇ ਦੇ ਵਿੱਚ ਹੀ ਆ। ਪਰ ਫਿਲਹਾਲ ਹੀ ਇੰਨਾ ਹੀ। ਆਉਣ ਵਾਲਾ ਜਿਹੜਾ ਜਿਵੇਂ ਵੀ ਕੋਈ ਅਪਡੇਟ ਹੋਏਗੀ, ਦਰਸ਼ਕਾਂ ਨਾਲ ਅਸੀਂ ਰੂਬਰੂ ਕਰਦੇ ਰਹਾਂਗੇ। ਕੈਮਰਾਮੈਨ ਅਨਮੋਲ ਦੇ ਨਾਲ ਭੁਪਿੰਦਰ ਗਰੇਵਾਲ, Daily Post Punjabi, Caledon, Canada.